ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਸੋ ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਆ ਦੋਸਤੋ ਇਸ ਘਰੇ ਆਉਂਦੇ ਆ, ਨਵੇਂ ਪੁਰਾਣੇ ਜਿਹੜੇ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਬਾਕੀ ਜਿਹੜਾ ਕੋਈ ਖਰੀਦਦਾਰ ਵੀਰ ਖਰੀਦਣ ਆਉਂਦਾ, ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ ਲੰਮੇ ਟਾਈਮ ਲਈ। ਇਸੇ ਤਰ੍ਹਾਂ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ ਇਸ ਘਰੇ। ਅੱਜ ਓਵਰਆਲ ਜਿੰਨੇ ਪਸ਼ੂ ਆ ਦੋਸਤੋ, ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਮੱਝਾਂ ਬਿਲਕੁਲ ਗੱਭਣ ਆ, ਗੱਭਣ ਆ, ਬਿਲਕੁਲ ਸੂਣ ਦਾ ਨੇੜ ਆ। ਡਿਟੇਲ ਆਪਾਂ ਵੀਰ ਦਲੇਰ ਸਿੰਘ ਬਾਠ ਤੋਂ ਲੈ ਲਾਂਗੇ, ਠੀਕ ਹੈ ਜੀ। ਕਿੰਨੇ ਕਿੰਨੇ ਦਿਨ ਬਾਕੀ ਆ, ਬਾਕੀ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਇੱਕ ਦੋਸਤੋ ਬਿਲਕੁਲ ਘਰੇਲੂ ਘਰ ਦੀਆਂ ਮੱਝਾਂ ਜਿਹੜੀਆਂ ਤੁਹਾਨੂੰ ਇਹ ਤਿੰਨ ਨਜ਼ਰ ਆ ਰਹੀਆਂ ਨੇ, ਇਹਨਾਂ ਤਿੰਨਾਂ ਮੱਝਾਂ ਦੇ ਜਿਹੜੇ ਦੋਸਤੋ ਬੱਚੇ ਆ, ਕਾਫ ਕਹਿ ਲਓ, ਠੀਕ ਆ ਜੀ, ਛੋਟੇ ਬੱਚੇ ਆ, ਇਹ ਵੀ ਵਿਕਾਊ ਆ। ਦੋ ਕੱਟੀਆਂ ਨੇ ਦੋਸਤੋ ਤੇ ਇੱਕ ਮੇਲ ਕਾਫ ਆ, ਇੱਕ ਕੱਟਾ ਹੈ, ਠੀਕ ਆ। ਸੋ ਕਿਸੇ ਵੀਰ ਨੇ ਬਿਲਕੁਲ ਇਸੇ ਤਰ੍ਹਾਂ ਜੋੜੀ ਕੱਟੀਆਂ ਦੀ ਤੇ ਇੱਕ ਮੇਲ ਕਾਫ ਲੈਣਾ ਹੋਵੇ, ਉਹ ਵੀ ਤੁਸੀਂ ਸੰਪਰਕ ਕਰ ਸਕਦੇ ਜੇ। ਬਾਕੀ ਇਹਨਾਂ ਦਾ ਵੀ ਵੇਰਵਾ ਜਿਹੜਾ ਦੋਸਤੋ, ਰੇਟ ਭਾਅ ਪੜਤਾ, ਕਿੰਨੀ ਉਮਰ ਏਜ ਕਿੰਨੀ ਹੁਣ ਮੌਕੇ ਤੇ, ਉਹ ਵੀ ਆਪਾਂ ਭਾਜੀ ਦਲੇਰ ਬਾਠ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਸੋ ਇਹ ਨਾਗ ਜਿਹੜੇ ਆ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਮਝ ਵਿੱਚ ਆ ਸਕੇ ਤੁਹਾਨੂੰ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ ਭਾਜੀ ਦਲੇਰ ਸਿੰਘ ਬਾਠ ਦੇ ਨਾਲ। ਅੱਜ ਦੋਸਤੋ ਆਪਾਂ ਚੌਦਾਂ ਨਵੰਬਰ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਵੈਸੇ ਚਲੋ ਤੁਹਾਨੂੰ ਨੋਟ ਕਰਾ ਦਿੰਦੇ ਆ ਜੀ, ਕੋਈ ਦੁਪਹਿਰ ਦੇ ਡੇਢ ਕੁ ਪੌਣੇ ਦੋ ਵਜੇ ਦਾ ਸਮਾਂ ਹੈਗਾ। ਵੈਸੇ ਪਸ਼ੂ ਸਾਰੇ ਗੱਭਣ ਆ, ਠੀਕ ਆ। ਸਭ ਤੋਂ ਪਹਿਲਾਂ ਭਾਜੀ ਦਲੇਰ ਬਾਠ, ਸਤਿ ਸ੍ਰੀ ਅਕਾਲ।
ਰਾਜਵੀਰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਮਾਲਕ ਹੈ ਬਾਬੇ ਬੁੱਢਾ ਸਾਹਿਬ ਦੀ ਮਿਹਰ ਆ।
ਚਲੋ ਸ਼ੁਕਰ ਚਾਹੀਦਾ।
ਹਾਂਜੀ, ਵ ਵਧੀਆ ਵਧੀਆ, ਮਾਲਕ ਦੀ ਕਿਰਪਾ ਹੈ।
ਹੋਰ ਭਾਜੀ ਦਲੇਰ ਬਾਠ, ਵਧੀਆ ਰਹਿ ਗਏ ਦੀਵਾਲੀ ਦੇ ਤਿਉਹਾਰ? ਠੀਕ ਹੈ ਜੀ,
ਹਾਂਜੀ, ਉਹ ਤੁਹਾਡੇ ਨਾਲ ਪਹਿਲਾਂ ਪਾਉਣਾ ਸੀ ਤੇ ਜਾਂ ਵੀਡੀਓ ਪਾਉਣੀ ਸੀ ਆਪਾਂ, ਤੇ ਉਹ ਫਿਰ ਦੀਵਾਲੀ ਤੋਂ ਪਹਿਲਾਂ ਹੀ ਮਾਲ ਵੇਚ ਗਿਆ, ਤੇ ਫਿਰ ਤੁਹਾਨੂੰ ਫੋਨ ਵੀ ਕੀਤਾ ਸੀ, ਫਿਰ ਅਸੀਂ ਕਿਹਾ ਚੱਲ ਹੁਣ ਬਾਅਦ ਚ ਫਿਰ ਵੇਖ ਲਾਂਗੇ।
ਠੀਕ ਹੈ ਜੀ। ਹੂੰ ਬਿਲਕੁਲ ਜੀ,
ਹੂੰ ਇਹ ਕੱਲ੍ਹ ਦੀਆਂ ਮੱਝਾਂ ਲਿਆਂਦੀਆਂ ਆਪਾਂ, ਇੱਕ ਆਈ ਸੁਬਾਹ ਆਈ ਉਹ ਪਰਲੀ, ਤੇ ਆ ਦੋਵੇਂ ਸ਼ਾਮੀ ਆਈਆਂ ਹੋਈਆਂ ਘਰ ਰਾਤੀ।
ਠੀਕ ਹੈ ਜੀ। ਅੱਛਾ, ਅੱਜ ਐਰਕੀ ਫਿਰ ਸਾਰੇ ਗੱਭਣ ਪਸ਼ੂ ਆ ਗਏ।
ਹਾਂ, ਵਧੀਆ ਵਧੀਆ, ਤਸੱਲੀ ਵਾਲੇ, ਕੋਈ ਕਿਸੇ ਰਕਮ ਦਾ ਨੁਕਸ ਨਾ ਹੋਊਗਾ।
ਲਓ ਵੀ ਦੋਸਤੋ, ਮੱਝਾਂ ਬਿਲਕੁਲ ਇੱਕ ਵਾਰ ਤੁਹਾਨੂੰ ਬਾਡੀ ਬਣਤਰ ਸਟਰਕਚਰ ਇਸੇ ਤਰ੍ਹਾਂ ਇਕੱਲੇ ਇਕੱਲੇ ਪਸ਼ੂ ਨੂੰ ਖੋਲ ਕੇ ਵੀ ਤਸੱਲੀ ਨਾਲ ਦਿਖਾਵਾਂਗੇ। ਸੋ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਜੇ, ਇੱਕੋ ਜਿਹੀਆਂ ਮੱਝਾਂ ਨੇ ਦੋਸਤੋ, ਬਹੁਤ ਸੋਹਣੇ ਕੱਦ ਕਾਠ ਨੇ, ਚੰਗੀਆਂ ਰਾਜੀ ਨੇ, ਪੂਰੀਆਂ ਵਜਨ ਵਾਲੀਆਂ ਨੇ, ਠੀਕ ਆ। ਹਾਂਜੀ ਭਾਜੀ ਦਲੇਰ ਬਾਠ ਜੀ, ਅੱਜ ਪਸ਼ੂ ਆਪਣੇ ਕੋਲ ਤਿੰਨ ਨੇ, ਤਿੰਨੇ ਗੱਭਣ ਆ।
ਹਾਂਜੀ, ਤਿੰਨੇ ਹੀ ਦੂਜੇ ਦੂਜੇ ਸੂਏ ਤਿਆਰ ਜੇ, ਕੋਈ ਚਾਰ ਦਿਨ ਲੈਂਦੀ, ਕੋਈ ਛੇ ਦਿਨ ਲੈਂਦੀ, ਬਿਲਕੁਲ ਤਿਆਰ ਮੱਝਾਂ ਜੇ, ਬਿਲਕੁਲ ਥਣਾ ਥੁਣਾ ਦੀ ਓਕੇ ਰਿਪੋਰਟਾਂ ਜੇ ਸਾਰੀਆਂ।
ਹਾਂ ਠੀਕ ਆ ਜੀ, ਤੇ ਕਰੀਏ ਸਟਾਰਟ ਅੱਜ।
ਹਾਂਜੀ ਹਾਂਜੀ, ਆ ਜਾਓ।
ਲਓ ਜੀ,
ਆ ਵੀ ਦੂਸਰੇ ਸੂਏ ਸੂਣੀ ਜੇ, ਇਹਦੇ ਪੰਜ ਸੱਤ ਦਿਨ ਰਹਿੰਦੇ, ਥਣਾਂ ਦਾ ਬਹੁਤ ਵਿਰਲੇ ਜੇ, ਤਿੱਪਣ ਤੱਪਣ ਬਹੁਤ ਪੋਲੀ ਆਈ ਜੇ।
ਆ ਹੂੰ ਲਓ ਜੀ।
ਹਾਂ, ਕਿਸੇ ਰਕਮ ਦਾ ਨਹੀਂ।
ਸੋ ਦੋਸਤੋ ਦੂਜਾ ਸੂਆ ਇਸ ਮੱਝ ਨੇ ਸੂਣਾ, ਠੀਕ ਆ ਜੀ। ਵਿਰਲ ਬੁਰਲ ਤੁਹਾਨੂੰ ਦਿਖਾਉਣੇ ਆ, ਥਣ ਦੀ ਲੰਬਾਈ ਲੰਬੂਈ ਵੀ ਪੂਰੀ ਕਾਫੀ ਜ਼ਿਆਦੀ।
ਸਵੈਦ ਕਾਲੀ ਆ,
ਆਹ ਦੇਖੋ, ਠੀਕ ਆ।
ਛੱਡ ਦੇ ਕੋਈ।
ਸੋ ਪੂਛ ਕੁਝ ਕੁ ਹਿੱਸਾ ਮਗਰ ਜਿਹੜਾ ਦੋਸਤੋ ਦੋ ਚਾਰ ਇੰਚ ਵਾਈਟ ਆ, ਬਾਕੀ ਸਾਰੀ ਬਲੈਕ ਆ, ਠੀਕ ਆ।
ਹਾਂ, ਇੰਨੇ ਕਿਤੇ ਵੈਟ ਆਉਂਦੇ ਹੀ ਆ ਥੋੜੇ ਯਾਰ, ਇੱਕ ਨੂੰ ਆ ਜਾਂਦੇ ਆ।
ਆਹ ਦੇਖੋ, ਠੀਕ ਆ।
ਹੂੰ
ਸੋ ਵਿਰਲ ਚੰਗੀ ਆ ਦੋਸਤੋ, ਬਾਕੀ ਉਲਟ ਬਹਿਣੀ, ਸੱਜੀ ਖੱਬੀ ਬਹਿਣੀ, ਬੈਕ ਸਾਈਡ ਤੋਂ ਤੁਸੀਂ ਆ ਥਣ ਪੂਰਾ ਵੇਖ ਕੇ ਚੈੱਕ ਕਰੋ, ਠੀਕ ਆ। ਦਿਨ ਹਜੇ ਲੈਂਦੀ ਆ ਜੀ,
ਹਾਂਜੀ, ਦਿਨ ਪੰਜ ਛੇ ਦਿਨ ਲੈ ਜਾਊਗੀ ਜੀ।
ਕੱਢ ਜੂ ਪੰਜ ਛੇ ਦਿਨ ਜੀ।
ਇਹਦੇ ਜਿੰਨਾ ਸੱਜਣਾ ਤੋਂ ਲਈ ਹੈ ਨਾ ਮੱਝ ਆਪਾਂ, ਉਹਨਾਂ ਕਿਹਾ ਅਠਾਰਾਂ ਦੇ ਤਰੀਕ ਨੂੰ ਇਹਨਾਂ ਦੇ ਦਿਨ ਪੂਰੇ ਹੁੰਦੇ ਆ, ਵੀ ਹੋ ਸਕਦਾ ਵੀਹ ਤਰੀਕ ਤੱਕ ਚੱਲ ਜੇ, ਜਾਂ ਚੌਦਾਂ ਹੋ ਗਈ ਜੇ, ਤੇ ਪੰਦਰਾਂ ਨੂੰ ਆਪਣੀ ਵੀਡੀਓ ਛੱਡਣੀ ਆ।
ਹਾਂਜੀ, ਅਠਾਰਾਂ ਨਵੰਬਰ। ਹੂੰ ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਅਠਾਰਾਂ ਨਵੰਬਰ ਨੂੰ ਦਿਨ ਪੂਰੇ ਆ। ਬਾਕੀ ਮੈਂ ਪੂਰੀ ਰਾਜੀ ਆ, ਵਜਨ ਲੋਡ ਪੂਰਾ। ਸੋ ਹੋ ਸਕਦਾ ਦੋਸਤੋ ਰਾਜੀ ਪਸ਼ੂ ਦੀ ਇੱਕ ਗੱਲ ਕਰਦੇ ਆ ਵੀ ਦੋ ਚਾਰ ਦਿਨ ਤਿੰਨ ਦਿਨ ਉੱਪਰ ਵੀ ਲੈ ਜਾਂਦਾ
ਆ ਦੋ ਦਿਨ ਉੱਪਰ ਵੀ ਜਾ ਸਕਦਾ, ਦੂਜਾ ਸਾਂਭ ਸੂਤ ਚੰਗੀ ਹੋਈ ਮਹੀਂ ਦੀ।
ਆ।
ਮੈਂ ਇੱਕ ਨਾਲ ਇਹ ਵੀ ਕਾਫੀ ਪਲੀ ਆ ਤੇ ਚੰਗਾ ਰਾਸ਼ਨ ਰੂਸ਼ਨ ਦਿੱਤਾ ਸੱਜਣਾ ਨੇ।
ਬਿਲਕੁਲ ਜੀ ਬਿਲਕੁਲ।
ਹਾਂ, ਬਾਕੀ ਮਈਆਂ ਦੁੱਧ ਵਾਲੀਆਂ, ਕੋਈ ਇਹੋ ਜਿਹਾ ਚੱਕਰ ਨਹੀਂਗਾ।
ਲਓ ਜੀ, ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵੇਖੋ, ਆਹ ਵੇਖੋ, ਠੀਕ ਆ ਜੀ।
ਹਾਂ, ਠੰਡੀਆਂ ਧੀਰੀਆਂ ਮਹੀਂ ਜਿੰਨੀਆਂ ਹੈਗੀਆਂ।
ਐ ਕੁੰਡੀ ਚੂਰ, ਸਿੰਗ ਸੁੰਗ ਬਹੁਤ ਸੋਹਣਾ, ਠੀਕ ਆ।
ਹਾਂ, ਰਿੰਗ ਸਿੰਘ ਲੱਗਾ ਜੀ।
ਤੇ ਮੱਥਾ ਮੁੱਥਾ ਛਾਈ ਛੂਈ ਪੂਰੀ ਆ, ਠੀਕ ਆ। ਲਿਆਓ ਗੁਰਲਾਲ ਖੁੱਲ ਗਏ,
ਪਿਓਰ ਮੋਹਰਾ ਦੀ ਨਿਸ਼ਾਨੀ ਵੀਰ ਜੀ।
ਠੀਕ ਆ। ਸੋ ਵਿਰਲ ਵੀ ਚੰਗੀ ਆ ਦੋਸਤੋ, ਵੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ, ਪਸ਼ੂ ਚੰਗੇ ਦੀ ਜਿਹੜੀ ਦੋਸਤੋ ਚੰਗੀ ਗੱਲਬਾਤ।
ਇਹ ਗਰਾਜ ਵੀਰ ਥਣ ਬਹੁਤ ਜ਼ਿਆਦਾ ਵਧੀਆ ਲੱਗਾ ਵਿਰਲਾਂ ਦੇ, ਤੇ ਥਿੱਪੀ ਆ ਨਾ ਵਰਾਈ ਪੂਰੀ ਥੱਲੇ ਪੋਲੀ ਆਈ, ਬਿਲਕੁਲ ਪੋਲੀ।
ਆਹ ਵੇਖੋ, ਆਹ ਲਓ, ਠੀਕ ਹੈ ਜੀ, ਠੀਕ ਆ।
ਹਾਂ,
ਕੱਦ ਵਜਨ ਵੀ ਪੂਰਾ ਦੋਸਤੋ, ਠੀਕ ਆ। ਮੀਡੀਅਮ ਤੋਂ ਪਲੱਸ ਨੂੰ ਹਾਈਟ ਜਾਂਦੀ ਆ। ਇੱਕ ਹੁੰਦਾ ਵਿਚਲਾ ਸਾਈਜ਼, ਵਿਚਲੇ ਸਾਈਜ਼ ਤੋਂ ਜਿਹੜੀ ਤਾਂਹ ਨੂੰ ਜਾਂਦੀ ਆ ਹਾਈਟ, ਠੀਕ ਆ ਜੀ। ਜਿੰਨੀ ਵੀ ਇੱਕ ਆਈਡੀਆ ਹੋ ਜਾਏਗਾ ਤੁਹਾਨੂੰ ਵੀ ਵਿਚਲੇ ਸਾਈਜ਼ ਤੋਂ ਜਿਹੜੀ ਤਾਂਹ ਨੂੰ ਆ।
ਵੱਡੀਆਂ ਮੱਝਾਂ ਦੀ ਗਿਣਤੀ ਦੁੱਧ ਦਾ ਰਿਕਾਰਡ ਵੀਰ ਜੀ ਚੰਗਾ ਇਹਦਾ।
ਹਾਂ
ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਭਰਿਆ ਨੇ ਪਲੂਣ ਨੇ, ਐਰ ਕੀ ਦੂਜੇ ਸੂਏ ਸੂਣੀ।
ਠੀਕ ਆ ਜੀ। ਆਹ ਦੇਖੋ,
ਐਰ ਕੀ ਉਮੀਦ ਕਰਦੇ ਹਾਂ ਵੀ ਪੰਦਰਾਂ ਤੋਂ ਲੈ ਕੇ ਚੌਦਾਂ, ਚੌਦਾਂ ਤੋਂ ਲੈ ਕੇ ਪੰਦਰਾਂ ਦਾ ਪਲੱਸ ਹੀ ਚੱਲੂਗੀ।
ਹੂੰ ਲਓ ਵੀ ਦੋਸਤੋ, ਬਾਕੀ ਭਰਿਆ ਭਾਂਡਾ ਦੁੱਧ ਸੇਵਾ ਦਾ, ਜਿੰਨੀ ਚੰਗੀ ਸੇਵਾ ਕਰ ਲੂ ਉਹ ਇਹੋ ਜਿਹੇ ਵੱਡੇ ਪਸ਼ੂ ਦੇ ਥੱਲਿਓਂ ਦੋਸਤੋ ਉਨਾ ਹੀ ਵਧੀਆ ਦੁੱਧ ਲੈ ਸਕਦੇ ਹੋ।
ਹੂੰ ਦੁੱਧ ਅੱਜ ਕੱਲ੍ਹ ਹੈਗਾ ਪਾਏ ਦਾ, ਜੇ ਕੁਛ ਪਾ ਲਾਂਗੇ ਤੇ ਚੋਲਾਂਗੇ।
ਸਹੀ ਹੈ ਜੀ।
ਹਾਂਜੀ,
ਕਈ ਵਾਰਾਂ ਬਾਈ ਦਲੇਰ ਬਾਠ ਪੰਦਰਾਂ ਵਾਲੀਆਂ ਵੀ ਨਾ ਪਾਈਏ ਤੇ ਉਹਨਾਂ ਕਿਹੜਾ ਪੰਦਰਾਂ ਦਿਨਾਂ ਆ
ਬਾਕੀ ਨਾ ਢਿੱਲ ਢੂਲ ਰਾਜ ਵੀਰ ਬਹੁਤ ਜ਼ਿਆਦੀ ਆ ਤੇ ਬਹਿ ਬਾਨੀ ਚੰਗੀ ਆ ਜੇ ਥੱਲਿਓਂ।
ਨਾ ਖੁੱਲੂਗੀ ਪੂਰੀ ਅਜੇ।
ਹਾਂ, ਮੈਂ ਨਾ ਪੂਰੀ ਕਿਸੇ ਰਕਮ ਦਾ ਗਾਲ ਲਾਮਾ ਨਾ ਹੋਊਗਾ ਆਪਣੇ ਡੰਗਰ 'ਚ। ਫਿਰ ਆਪਾਂ ਕਿਸੇ ਵੀਰ ਨਾਲ ਸੌਦਾ ਕਰਦੇ ਨਾ, ਆਪਾਂ ਉਹਨੂੰ ਇਹ ਗੱਲ ਆਨੇ ਆ ਵੀ ਜਾ ਕੇ ਇੱਕ ਰਾਤ ਦੀ ਇੱਕ ਦਿਨ ਦੀ ਪਿੱਛੇ ਦੀ ਗਰੰਟੀ, ਤੇ ਥਣ ਜਾ ਕੇ ਜਦੋਂ ਆਪਾਂ ਗੱਡੀ ਤੇ ਆਨਲਾਈਨ ਕੋਈ ਸੱਜਣ ਮੰਗਾਉਂਦਾ ਹੈ, ਮੈਂ ਲਾ ਲਓ ਤੇ ਥਣ ਆਪਦੇ ਚੈੱਕ ਕਰ ਲਓ, ਠੀਕ ਆ।
ਲਓ ਵੀ ਦੋਸਤੋ, ਹਾਂਜੀ, ਹੂੰ ਹੂੰ ਠੀਕ ਆ।
ਆ ਕੋਈ ਕਿਸੇ ਰਕਮ, ਹਾਂ ਹਾਂ, ਦੋ ਦਿਨ ਦੀ ਗਰੰਟੀ।
ਭਾਰ ਪਿੱਛੇ ਦੀ ਥਣਾ ਚਾਹੁੰਦੀ ਐਨ ਓਕੇ ਰਿਪੋਰਟ। ਲਓ ਜੀ, ਦੋ ਦਿਨ ਦੀ ਗਾਰੰਟੀ ਆ ਦੋਸਤੋ ਭਾਰ
ਹਾਂ, ਤਿੰਨੇ
ਤਿੰਨਾਂ ਮੱਝਾਂ ਦੀ।
ਪਿੱਛੇ ਦੀ, ਠੀਕ ਆ ਜੀ।
ਤਿੰਨਾਂ ਮੱਝਾਂ ਦੀ ਆ ਕਰੀ ਟਾਈਮ ਮੜਾ ਜਿਹਾ।
ਇੱਕ ਦੀ ਨਹੀਂ, ਤਿੰਨਾਂ ਮਹੀਂ ਦੀ ਗੱਲ ਕਰਾਂਗੇ, ਤਿੰਨੇ ਮਹੀਂ ਦੀ ਜਿਹੜੀ ਦੋਸਤੋ ਗਾਰੰਟੀ ਹੈ ਵੀ ਭਾਰ ਪਿੱਛੇ ਦੀ ਦੋ ਤੋਂ ਤਿੰਨ ਦਿਨ ਦੀ ਵੀ ਤੁਸੀਂ ਲੈ ਲਓ, ਕਿਉਂਕਿ ਜੇ ਅੱਜ ਨਹੀਂ ਵੇਖਿਆ ਕੱਲ ਨਹੀਂ ਵੇਖਿਆ।
ਹਾਂ, ਇਹ ਕੱਲ ਆਪਣੇ ਕੋਲ ਆਈਆਂ ਕੱਲ ਕੋਈ ਦਸ ਗਿਆਰਾਂ ਦੇ ਕਰੀਬ, ਤੇ ਮੁੜ ਕੇ ਤੁਹਾਡੇ ਨਾਲ ਕਨੈਕਟ ਹੋਇਆ, ਤੁਸੀਂ ਅੱਜ ਨਹੀਂ ਕੱਲ ਨੂੰ ਆਉਣਾ ਹੈ, ਤੇ ਫਿਰ ਅੱਜ ਆਵੇ ਨਵਾ ਨੂੰ ਕੇ ਤਿਆਰ ਕੀਤੀਆਂ।
ਠੀਕ ਆ, ਠੀਕ ਆ। ਬਾੜ ਸਾਹਿਬ ਕਿੰਨਾ ਕੁ ਮੁੱਲ ਮੁੱਲ ਕਿੰਨਾ ਕੁ?
ਮੋਲੇ ਦਾ ਜੀ ਕੋਈ ਆਪਾਂ ਆਮ ਹੀ ਮੈਂ ਹੁਣ ਵੇਖਣ ਡਿਆ ਦੀਵਾਲੀ ਤੇ ਨਾ ਆਪਣਾ ਵੱਲੇ ਵੇਰਕੇ ਅੰਮ੍ਰਿਤਸਰ ਮੱਝਾਂ ਵੇਖੀਆਂ ਦੇ ਨਾਲ ਦੀਆਂ, ਕੋਈ ਇੱਕ ਤੀਹ ਕਰੀ ਜਾਂਦਾ, ਕੋਈ ਇੱਕ ਵੀਹ ਕਰੀ ਜਾਂਦਾ।
ਹੂੰ ਹਾਂਜੀ,
ਆਪਾਂ ਮੋਲੇ ਦਾ ਲਈ ਵੀ ਭਾਅ ਆ ਤੇ ਦੇਣੀਆਂ ਵੀ ਭਾਅ ਆ, ਤੇ ਦੁੱਧ ਵੀ ਉਹਨਾਂ ਵਾਂਗੂ ਹੀ ਕੱਢਣਗੀਆਂ ਇਹ, ਠੀਕ ਹੈ ਜੀ।
ਆ ਹੂੰ ਹੂੰ
ਇਹਨਾਂ ਦਾ ਮੁੱਲ ਹੈਗਾ ਜੇ ਨੱਬੇ ਹਜ਼ਾਰ ਰੁਪਈਆ, ਇਹਦੇ ਚੋਂ ਆਪਾਂ ਸਿੱਧੀ ਚਾਰ ਹਜ਼ਾਰ ਰੁਪਈਆ ਛੋਟ ਕਰਾਂਗੇ।
ਹਾਂਜੀ, ਨੱਬੇ ਚੋਂ ਲਓ ਛਿਆਸੀ ਦੀ।
ਹਾਂਜੀ, ਛਿਆਸੀ ਹਜ਼ਾਰ ਰੁਪਈਏ ਦੀ ਆਪਾਂ ਮੱਝ ਦਿਆਂਗੇ। ਹਾਂਜੀ, ਆਪਦੀ ਜੇ ਕੋ ਆਉਂਦਾ ਸੱਜਣ ਤਸੱਲੀ ਕਰਕੇ ਖੜੇ, ਨਹੀਂ ਤੇ ਗੱਡੀ ਆਪਣੀ ਜੇ ਜਾਊਗੀ ਜਾਂ ਲਾ ਗਿਆ ਆਪਦੀ ਤਸੱਲੀ ਕਰ ਲੇ।
ਲਓ ਜੀ, ਛਿਆਸੀ ਹਜ਼ਾਰ ਦੀ ਦੋਸਤੋ। ਹਾਂ।
ਮੇਰਾ ਭਰਾ ਵਾਰ ਵਾਰ ਜਿੰਨਾ ਵੀ ਸਾਈ ਬਿਆਨਾ ਪਾ ਕੇ ਫੇਰ ਆਉਣ ਦਾ ਫਾਇਦਾ।
ਇੱਕ ਵੀਰ ਜੀ ਇਹ ਛਿਆਸੀ ਹਜ਼ਾਰ ਮੁੱਲ ਜੇ ਮੰਨ ਲਓ ਦੇਣ ਲੈਣ ਵਾਲੇ ਕਈ ਵੀਰ ਆਖ ਦਿੰਦੇ ਪਹੁੰਚ ਵਿੱਚ, ਪਹੁੰਚ ਵਾਲਾ ਨਹੀਂ ਜੇ ਕੋਈ ਚੱਕਰ, ਉਹ ਕਿਰਾਇਆ ਗੱਡੀ ਦਾ ਅਲੱਗ ਤੋਂ ਹੁੰਦਾ ਜੀ।
ਹੂੰ ਹੂੰ
ਹਾਂ,
ਠੀਕ ਹੈ ਜੀ।
ਹਾਂ
ਉਹ ਕਿਰਾਇਆ ਕਿ ਉਹ ਗੱਡੀ ਆਪਣੀ ਆਪਦੀ ਹੋਵੇ ਤੇ ਵਿੱਚੇ ਕਰ ਲਈਏ।
ਲਓ ਵੀ ਦੋਸਤੋ, ਕਈ ਵੀਰ ਕਈ ਵੀਰ ਕਹਿ ਦਿੰਦੇ ਆ ਵੀ ਗੱਡੀ ਦਾ ਵਿੱਚ ਇਹ ਹੋਮ ਡਿਲੀਵਰੀ ਕਰਾ ਦਿਓ।
ਹਾਂ, ਉਹ ਮੰਨ ਲਓ ਉਹਦਾ ਵੀ ਤੁਹਾਨੂੰ ਦੱਸ ਦਿੰਨੇ ਆ, ਉਹ ਦਸ ਹਜ਼ਾਰ ਰੁਪਈਏ ਦਾ ਗੈਪ ਰੱਖ ਲੈਨੇ ਕਿਰਾਏ ਦਾ, ਤੇ ਜੇ ਉਹ ਕਰਦੇ ਪੰਜਾਬ 'ਚ ਪਹੁੰਚ।
ਹਾਂ ਹਾਂ ਚਲੋ ਉਹਦਾ ਪਚਾਨਵੇਂ ਹਜ਼ਾਰ ਦੀ ਕਹਿ ਦੋਗੇ ਵੀ ਪਿੱਛੇ।
ਹਾਂ, ਪਚਾਨਵੇਂ ਹੋ ਗਈ ਤਾਂ ਅਗਲੇ ਨੂੰ ਗਾਹਕ ਨੂੰ ਅੱਠ ਨੌ ਹਜ਼ਾਰ ਰੁਪਈਆ ਪੈ ਜਾਣਾ। ਉਹ ਤਰ੍ਹਾਂ ਕੀ ਤਾਂ ਟੈਂਪੂ ਦਾ ਦੋ ਹਜ਼ਾਰ ਚ ਪੰਜੀ ਸੌ ਚ ਨਹੀਂ ਆ ਜਾਣਾ।
ਚਲੋ ਜੀ, ਸਹੀ ਆ।
ਹਾਂ
ਚਲੋ ਪੰਜਾਬ ਦੇ ਵਿੱਚ ਤਾਂ ਘੱਟੋ ਘੱਟ ਦੋ ਤਿੰਨ ਹਜ਼ਾਰ ਤੱਕ ਵੀ ਪਹੁੰਚ ਹੋ ਜਾਂਦੀ ਹੈ।
ਹਾਂ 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 ਪੰਜਾਬ ਥੋੜੇ ਥਾਂ ਜੇ ਕਿਤੇ।
ਹਾਂ ਬਿਲਕੁਲ, ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਤੱਕ ਵੀ ਪਹੁੰਚ ਹੁੰਦੀ ਆ।
ਹਾਂ, ਲੈ ਲੈਂਦੇ ਲੈ ਲੈਂਦੇ ਆ।
ਹੁਣ ਵੀਰ ਜੀ ਕੱਲ ਆਪਣੇ ਤੋਂ ਜੋੜਾ ਮੱਝਾਂ ਦਾ ਗਿਆ ਏ ਤੇ ਆਪਣੇ ਪੰਜਾਬ ਦਾ ਪਿੰਡ ਆ, ਆਪਣਾ ਹਰਿਆਣੇ ਦੇ ਬਾਰਡਰ ਤੇ ਮਾੜੂ ਵਾਲਾ ਪਿੰਡ ਆ, ਤੇ ਸਾਢੇ ਛੇ ਹਜ਼ਾਰ ਰੁਪਏ ਗੱਡੀ ਦਾ ਕਿਰਾਇਆ ਲੱਗਾ ਜੋੜੀ ਮੱਝਾਂ ਦੀ ਉਹਨਾਂ ਆਪਣੇ ਤੋਂ ਮੰਗਾਈ
ਹੂੰ ਅੱਛਾ ਜੀ। ਹਾਂ,
ਤੇ ਉਹ ਦੱਸਣ ਡਿਆ ਡਰਾਈਵਰ ਵੀ ਟੂਲ ਪਲਾਜ਼ਾ ਪਾ ਕੇ ਸੱਤ ਹਜ਼ਾਰ ਰੁਪਈਆ ਮੈਨੂੰ ਵਾਰਾ
ਏ। ਹਾਂ
ਪੈਂਦਾ ਜੀ ਪੈਂਦਾ, ਪਰਚੀਆਂ ਪੁਰਚੀਆਂ ਪੈ
ਖਾਂਦਾ ਹੈ।
ਹਾਂ, ਖਰਚਾ
ਗਈਆਂ।
ਹਾਂ, ਪੰਜ ਸੌ ਪਰਚੀਆਂ ਪੈ ਗਈਆਂ।
ਬਹੁਤ ਪੈਂਦਾ ਜੀ।
ਚਲੋ ਇਹ ਛਿਆਸੀ ਹਜ਼ਾਰ ਦੀ ਆ, ਛਿਆਸੀ ਹਜ਼ਾਰ ਚ ਮਾਨਤਾਨ।
ਹਾਂ ਜੀ, ਛਿਆਸੀ ਹਜ਼ਾਰ ਦੀ ਜੈਸ ਨੂੰ। ਹਾਂ, ਚਲੋ ਕੋਈ ਨਹੀਂ, ਮੌਕੇ ਤੇ ਕੋਈ ਸੱਜਣ ਦੂਰੋਂ ਉਹ ਛੋੜ ਕਰ ਦਿਆਂਗੇ।
ਲਓ ਜੀ, ਛੋਟ ਛੱਪਾ ਦੋਸਤੋ ਛਿਆਸੀ ਹਜ਼ਾਰ ਦੇ ਵਿੱਚੋਂ। ਬਾਕੀ ਸਿੰਗੀ ਸੁੰਗੀ ਪੂਰੇ ਅੰਗ ਪੈਰ ਪੂਰੇ ਨੇ, ਪੂਰੀ ਐ ਤੰਦਰੁਸਤ।
ਪੂਰੀ ਵੱਡੀ ਮੱਝ ਆ।
ਠੀਕ ਆ।
ਹਾਂ, ਜੇ ਇੱਥੇ ਆਉਂਦਾ ਇੱਥੇ ਆਪਦੀ ਟਿੱਪ ਕੇ ਤਸੱਲੀ ਕਰੇ, ਜੇ ਉੱਥੇ ਤੇ ਉੱਥੇ ਵੀ ਤਸੱਲੀ ਕਰੇ।
ਆ ਕਰੇ ਬਿਲਕੁਲ।
ਹਾਂ, ਕੋਈ ਚੱਕਰ ਨਹੀਂਗਾ।
ਲਓ ਜੀ, ਅਗਲੇ ਬੰਨੇ ਦੋਸਤੋ ਇੱਕ ਹੋਰ ਵੇਖੋ, ਪੂਰੀ ਗੋਲ ਰਾਜੀ ਫੁੱਲ, ਬੜਾ ਫੁੱਲ ਵਜਨਦਾਰ ਜਿਹੜੀ ਅਗਲੀ ਮੈਂ ਤੁਹਾਨੂੰ ਦਿਖਾਉਣੀ ਹੈ।
ਹਾਂ, ਅਗਲੇ ਪੈਸੇ ਦੇਣੇ, ਠੀਕਰੀਆਂ ਤੇ ਦੇਣੀਆਂ ਨਹੀਂ ਆ।
ਦੂਜਾ ਨੰਬਰ ਆ ਦੋਸਤੋ, ਤੇ ਸੂਆ ਇਹ ਕਿੰਨਵਾਂ?
ਇਹ ਵੀ ਦੂਸਰਾ ਸੂਆ ਰਾਜਵੀਰ।
ਦੂਜਾ ਜੀ।
ਹਾਂ, ਇਹ ਦੁੱਧ ਵੀ ਪੰਦਰਾਂ ਤੋਂ ਇਹ ਵੀ ਪਲੱਸ ਚੱਲਣ ਵਾਲੀ ਜੇ।
ਹਾਂ।
ਇਹਨੇ ਬਾਰਾਂ ਲੀਟਰ ਦੁੱਧ ਜਿਹੜਾ ਵੀ ਕੰਡੇ ਤੇ ਚੜਾਇਆ ਜੇ।
ਹੂੰ ਲਓ ਜੀ,
ਹਾਂ, ਬਹੁਤ ਚਵਾਈ ਚੂਈ ਇਹਦੀ ਵੀ ਇੱਕ ਨੰਬਰ ਜੇ, ਬਹੁਤ ਪਲੀ ਪੁਲੀ ਆ ਮੱਝ, ਸਾਂਭ ਚੰਗੀ ਹੋਈ ਇਹਦੀ ਜੇ।
ਇੱਕ ਹੀ ਘਰੋਂ ਵੀਰ ਜੀ ਜੋੜਾ ਆ ਪਹਿਲੇ ਨੰਬਰ ਵਾਲਾ
ਠੀਕ ਆ ਠੀਕ ਆ। ਦਿਨ ਇਹ ਕਿੰਨੇ ਕੁ ਲੈਂਦੀ ਅਜੇ?
ਹਾਂ, ਇਹ ਵੀ ਦਿਨ ਇੰਨੇ ਕੀ ਖੜੂਗੀ, ਕੋਈ ਹੋ ਸਕਦਾ ਵੀ ਮੰਨ ਕੇ ਚਲੋ ਵੀ ਹਫ਼ਤੇ ਤੋਂ ਅੰਦਰ ਹੀ ਦੋਵੇਂ ਸੁੰਦੀਆਂ ਏ, ਪੰਜ ਪੰਜ ਛੇ ਛੇ ਦਿਨ ਲੈ ਜਾਣਗੀਆਂ।
ਹੂੰ
ਇਹ ਤਿਆਰ ਆ।
ਚਲੋ ਇੱਕ ਨਾ ਮਈਆਂ ਅਸੀਂ ਥੱਲੇ ਨਾ ਜਦੋਂ ਵੀ ਡੰਗਰ ਲੈਨੇ ਆ ਨਾ ਸੰਧੂ ਸਾਹਿਬ, ਉਦੋਂ ਥੱਲੇ ਭਰਾਈਦਾ ਏ, ਕਿਉਂ ਮੰਨ ਲਾ ਹੁਣ ਇੰਨੀਆਂ ਜ਼ਿੰਮੇਵਾਰੀਆਂ ਗਾਂਹ ਦੇਣੀਆਂ ਤੇ ਫਿਰ ਥੋੜਾ ਘਣਾ ਥਾਂ ਵਿੱਚ ਦੀ ਕੱਢਿਆ ਹੋਵੇ ਡੰਗਰ ਤੇ ਫਿਰ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ।
ਹੂੰ ਪਹਿਲਾਂ ਤਸੱਲੀ ਕੀਤੀ ਹੋਵੇ ਆ।
ਕੋਈ ਵੀ ਚੀਜ਼ ਆ ਵੇਖੀ ਹੋਵੇ ਤਾਂ ਅਗਲੇ ਨੂੰ ਦੱਸਾਂਗੇ ਆ ਫਲਾਨੀ ਚੀਜ਼ ਆ, ਇਹ ਚੀਜ਼ ਹੁੰਦੀ ਆ।
ਹੂੰ ਠੀਕ ਆ,
ਐ ਤਸੱਲੀਆਂ ਕੀਤੀਆਂ, ਕੋਈ ਥਣਾਂ ਦਾ ਕੋਈ ਐ ਕੋਈ ਭੂਰ ਛੱਟਾ ਨਾ ਆਊਗਾ।
ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਚੰਗੇ ਪਿੱਠ ਪੁੜੇ ਦੀ ਆ, ਚੌੜੇ ਪਿੱਠ ਪੁੜੇ ਦੀ, ਬਿਲਕੁਲ ਪਤਲੇ ਪਿੰਡੇ ਦੀ, ਥਣ ਭਾਂਡਾ ਚੰਗਾ, ਜਿੰਨਾ ਕੁ ਅੱਗੇ ਨੂੰ ਚੱਡਾ ਹੈ ਓਨਾ ਹੀ
ਫਿਰ ਜਿੰਨਾ ਚੱਡਾ ਹੈਗਾ ਜੇ ਇਹਦਾ ਪਿਛਾਂਹ ਜੇ ਜਿੰਨਾ ਵੇਖੋ ਬਣ ਲਈ
ਇੱਕ ਨਾ ਆ ਛੋਟਾ ਜਿਹਾ ਬੱਚਾ ਲੱਗਾ ਜੇ, ਪਰ ਇਹ ਚੱਲਦਾ ਨਹੀਂ ਇਹ।
ਪਛਾਣ ਨੂੰ।
ਥਾਣ ਇੱਕ ਪੰਜਵਾਂ ਥਾਣ ਲੱਗਾ ਜੇ।
ਵਿਚਲੀ ਸਾਈਡ ਲਓ ਜੀ, ਥੋੜਾ ਜਿਹਾ ਸਾਈਜ਼ ਵਿੱਚ ਛੋਟਾ ਹੈ
ਪੰਜਵਾਂ ਅਲੱਗ ਤੋਂ ਲੱਗਾ, ਇਹ ਨਾਲ ਨਹੀਂ ਕਿਸੇ ਨਾਲ ਜੁੜਿਆ।
ਹਾਂ ਹਾਂ,
ਵੀ ਇਹ ਚੱਲੂਗਾ ਨਹੀਂ। ਠੀਕ ਆ।
ਹਾਂ, ਚੱਲਦਾ ਨਹੀਂ ਇਹ,
ਲਓ ਜੀ,
ਇੱਕ ਇਹਦੇ ਚ ਮਾਂਦਰੂ ਰੱਬ ਦੀ ਦੇਣੀ ਹੈ।
ਦੱਸਿਆ ਵੀਰ ਜੀ ਚੰਗਾ ਹੁੰਦਾ ਹੈ।
ਨਹੀਂ ਜੀ ਵੇਖੋ ਜੀ, ਜਿਹੜੀ ਚੀਜ਼ ਆ ਗਈ ਉਹ ਤਾਂ ਨਾਲ ਦਿਸਣੀ ਹੈ।
ਹਾਂਜੀ
ਲਿਆਓ ਖੋਲ ਲਈਏ ਜੀ।
ਲਓ ਕਰੋ ਕੱਢੋ ਬਾਹਰ।
ਤੇ ਬਾਕੀ ਪੂਰੀ ਨਿੱਗਰ ਆ ਦੋਸਤੋ, ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ ਮੱਝ ਦਾ, ਤੇ ਸਿੰਗਾਂ ਸੁੰਗਾਂ ਦੀ ਵੀ ਪੂਰੀ ਗੁਲਾਈ ਉਸੇ ਤਰ੍ਹਾਂ ਹੀ।
ਹਾਂ, ਪੂਰੀਆਂ ਰਾਜੀ ਮੱਝਾਂ ਦੋਵੇਂ।
ਠੀਕ ਆ, ਫੁੱਲ ਰਾਜੀ ਆ। ਕਿਸੇ ਚੰਗੇ ਵੀਰ ਦੀ ਆਪਾਂ ਕਹਿੰਦੇ ਵੀ
ਮੈਂ ਨਾ ਵੇਖੋ ਫੁੱਟਬਾਲ ਵਾਂਗੂ ਚੱਡਾ ਪਿਛਾਂਹ ਹੁੰਦਾ, ਥੋੜੀ ਨਾ ਤਲਿਆਰੇ ਤੋਂ ਇਹ ਆਉਣ ਮਨਾਉਂਦੀ ਜੇ।
ਚੰਗੀ ਸੋਹਣੀ ਜਿਹੜੀ ਆ ਦੋਸਤੋ, ਸਾਂਭ ਸੰਭਾਲ ਦੇ ਵਿੱਚ ਰਿਹਾ ਪਸ਼ੂ।
ਆ ਵੀ ਹੁਣੇ ਪਾ ਘੜੇ ਉਹ ਸੰਗਲ ਪਏ ਜੇ ਵੇਖੋ ਸਾਹਮਣੇ।
ਹੂੰ ਆਹ ਦੇਖੋ।
ਆਵੇ ਤਲਿਆਰੇ ਤੋਂ ਨਾ ਬਹੁਤ ਜ਼ਿਆਦਾ ਡੋਲ ਜੀ ਮਨਾਉਂਦੀ ਆ, ਜਿਸ ਤਰ੍ਹਾਂ ਇਹਨੂੰ ਅਜੇ ਤੱਕ ਪਿਆ ਹੀ ਨਹੀਂਗਾ।
ਹਾਂ ਜੀ, ਹੂੰ
ਹਾਏ
ਚੰਗੀ ਸੁੰਗੀ ਬਹੁਤ ਸੋਹਣੀ ਜੀ।
ਬਿਲਕੁਲ ਬਿਲਕੁਲ।
ਉਹ ਤਰ੍ਹਾਂ ਠੰਡੀਆਂ ਧੀਰੀਆਂ, ਮੈਂ ਉੱਥੇ ਤਿੱਪੀਆਂ, ਕੋਈ ਵੰਗਾ ਨਹੀਂ ਪਾਇਆ,
ਹਾਂ ਜੀ, ਹਾਂ
ਅਸੀਂ ਬਹਿ ਵੀਰ ਬਹਿ ਤਸੱਲੀ ਕੀਤੀ ਇਹਨਾਂ ਦੀ।
ਐਦਾਂ ਹੀ ਬਹਿ ਕੇ ਤਿੱਪੀਆਂ।
ਠੀਕ ਆ ਜੀ।
ਹਾਂ,
ਤੇ ਗਰਲਾਲ ਆਉਂ ਲੰਮਾ ਤੋਰਿਆ ਜੀ ਹੁਣ। ਤੇ ਪੂਰੀਆਂ ਰਾਜੀ ਆ ਦੋਸਤੋ, ਵਜਨ ਲੋਡ ਪੂਰਾ ਤੇ ਥਣ ਚੱਡੇ ਦੀਆਂ ਪੂਰੀਆਂ ਸਫਾਈਆਂ, ਠੀਕ ਆ।
ਰਾਜੀ ਵੀ ਪੂਰੀਆਂ।
ਹਾਈਟ ਕੱਦ ਵੀ ਸੋਹਣੇ ਆ ਮੱਝਾਂ ਦੇ। ਸੋ ਕੋਈ ਛੋਟੀਆਂ ਜਿਹੀਆਂ ਮੱਝਾਂ ਨਹੀਂ ਦੋਸਤੋ, ਹਾਈਟ ਕੱਦ ਸੋਹਣੇ ਆ, ਠੀਕ ਆ ਜੀ।
ਇੱਕ ਇਹ
ਮੀਡੀਅਮ ਹਾਈਟ ਤੋਂ ਜਿਹੜੀਆਂ ਤਾਂ ਪਲੱਸ ਵਾਲ ਹਾਈਟਾਂ ਹੈ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆ।
ਇੱਕ ਇਹ ਸੰਧੂ ਸਾਹਿਬ ਇਹ ਨਹੀਂ ਵੀ ਹੱਥ ਭਿੜਦੇ ਰਹਿਣਗੇ, ਆਵੇ ਦੀ ਮੱਝਾਂ ਦੇ ਵਿਰਲ ਵੇਖੋ ਕਿੰਨੇ ਸਾਰੀਆਂ ਦੇ।
ਬਿਲਕੁਲ ਜੀ, ਬਿਲਕੁਲ
ਹਾਂ, ਕਿ ਯਾਰ ਡੰਗਰ ਚੋਂ ਦਾ ਮਜ਼ਾ ਹੀ ਨਹੀਂ ਆਉਂਦਾ, ਆਵੇ ਦੀ ਹੱਥ ਜੇ ਭਿੜੀ ਜਾਣ ਤੇ।
ਜੀ। ਲਓ ਵੀ ਦੋਸਤੋ, ਠੀਕ ਆ। ਸੋ ਮੱਝ ਦੇ ਵਿੱਚ ਕੋਈ ਸ਼ੱਕ ਨਹੀਂ, ਪੂਰੀ ਨਿੱਗਰ ਰਾਜੀ, ਫੁੱਲ ਬੜਾ ਫੁੱਲ ਵਜਨਦਾਰ, ਠੀਕ ਆ। ਸੋ ਬਾਕੀ ਦੋਸਤੋ ਦੁੱਧ ਪਾਏ ਦਾ ਚੰਗੀ ਸੇਵਾ ਤੇ ਚੰਗਾ ਦੁੱਧ ਕੱਢਣਾ ਚਾਹੀਦਾ।
ਬਹਾਨਾ
ਮੈਂ ਉਹਨੂੰ ਜਿੱਡੀ ਬਾਡੀ ਬਣਤਰ, ਜਿੱਡਾ ਥਣ ਭਾਂਡਾ, ਠੀਕ ਆ। ਸੋ ਚੰਗੀ ਆ ਓਵਰਆਲ ਜਿੰਨੀ। ਤੇ ਬਾੜ ਸਾਹਿਬ ਕਿੰਨਾ ਕੁ ਮੁੱਲ ਇਹਦਾ ਕਰਦੇ ਆ?
ਬਹਾਨੇ ਵੀਰ ਜੀ ਪਛਾਣ ਨੂੰ ਆਉਂਦੇ ਜਿੰਨੇ ਆਉਂਦੇ।
ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ, ਮਈਆਂ ਤਿੰਨੇ ਭਾਜ ਲਈਆਂ, ਭਾਅ ਨਾਲ ਹੀ ਮੁੱਲ ਕਰਨੇ ਜੀ।
ਅੱਛਾ ਜੀ,
ਇਹਦਾ ਮੁੱਲ ਵੀ ਨੱਬੇ ਹਜ਼ਾਰ ਰੁਪਈਆ ਜੀ।
ਹਾਂ
ਕਿੰਨੇ ਦੀ ਦੇ ਦਈਏ?
ਆਉਣ ਦਿਓ ਫਿਰ ਜਿੰਨੇ ਆਉਂਦੀ ਥੱਲੇ।
ਇਹ ਤਿਰਾਸੀ ਹਜ਼ਾਰ ਦੀ ਦੇ ਦਿਆਂਗੇ, ਉਹਦੇ ਨਾਲ ਤਿੰਨ ਹਜ਼ਾਰ ਲੈਸ ਕਰਾਂਗੇ ਇਹਦਾ।
ਤਰਾਸੀ ਹਜ਼ਾਰ। ਅੱਛਾ, ਤਰਾਸੀ ਹਜ਼ਾਰ ਦੀ।
ਹਾਂਜੀ, ਮੁੱਲ ਨੱਬੇ ਹੀ ਇਹਦਾ ਵੀ, ਇਹ ਤਿਰਾਸੀ ਦਾਂਗੇ, ਸੱਤ ਹਜ਼ਾਰ ਛੋਟ ਕਰਾਂਗੇ ਨੱਬੇ ਚੋਂ।
ਹਾਂ ਲਓ ਜੀ, ਇਹ ਤਰਾਸੀ ਹਜ਼ਾਰ ਦੀ, ਠੀਕ ਆ।
ਹਾਂ, ਨੱਬੇ ਚੋਂ ਤਿਰਾਸੀ ਹਜ਼ਾਰ ਦੀ।
ਨੱਬੇ ਹਜ਼ਾਰ ਡਿਮਾਂਡ ਮੁੱਲ
ਬਹਾਨਾ ਵੇਖ ਲਓ ਵੀਰ ਜੀ ਦਾ।
ਹਾਂ ਹਾਂ
ਤੇ ਤਰਾਸੀ ਹਜ਼ਾਰ, ਠੀਕ ਆ। ਸੋ ਥਣ ਭਾਂਡਾ ਸੋਹਣਾ ਹੈ, ਬਖਾਲਾ ਬਖੂਲਾ ਚੰਗਾ, ਠੀਕ ਆ ਜੀ।
ਹਾਂ, ਜੇ ਕੋਈ ਚਾਹਵਾਨ ਜੋੜੇ ਦਾ ਹੋਊਗਾ ਨਾ, ਉਹਨੂੰ ਆਪਾਂ ਜੋੜੇ ਦੀ ਪੰਜ ਸੌ ਰੁਪਈਆ ਛੋਟ ਵੀ ਕਰ ਦਿਆਂਗੇ।
ਤੇ ਆ ਅੱਛਾ, ਜੋੜੇ 'ਚ ਪੰਜ ਸੌ ਹੀ ਹੋਰ ਕਰ ਦਿਓਗੇ?
ਹਾਂ, ਪੰਜ ਸੌ ਕਰ ਦਿਆਂਗੇ, ਜਾਂ ਤੂੰ
ਹਜ਼ਾਰ ਕਰ ਦਿਆਂਗੇ ਦੋਵੇਂ,
ਆਹੋ, ਹੋਰ ਕਰ ਦਿਓਗੇ?
ਜਾਂ ਹਜ਼ਾਰ ਹੀ ਕਰ ਦਿਆਂਗੇ। ਠੀਕ ਆ।
ਹਜ਼ਾਰ ਕਰ ਦਿਆਂਗੇ ਦੋਵੇਂ
ਆਹੋ
ਹਾਂ ਬਿਲਕੁਲ, ਆਪਾਂ ਪਤਲੀ ਕਮਾਈ ਕਰ ਰੱਖ ਕੇ ਡੰਗਰ ਪਾਉਣ ਡਏ, ਕੋਈ ਗਲਤ ਕੰਮ ਨਹੀਂ ਕਰਨ ਡਏ।
ਠੀਕ ਆ ਜੀ।
ਹਾਂ,
ਵੀਰ ਜੀ। ਇਹ
ਬਾਕੀ ਦੋਸਤੋ ਮੱਝਾਂ ਤੁਸੀਂ ਆਪ ਹੀ ਦੇਖ ਲਓ, ਪੂਰੀਆਂ ਵਜਨ ਵਾਲੀਆਂ ਮੱਝਾਂ ਨੇ। ਥੋੜਾ ਦੂਰੀ ਤੋਂ ਵੀ ਤੁਹਾਨੂੰ ਤਾਂ ਦਿਖਾਉਣ ਡਏ ਆ ਵੀ ਆਈਡੀਆ ਹੋ ਜਾਊਗਾ ਤੁਹਾਨੂੰ, ਠੀਕ ਆ।
ਇੱਕ ਵੀਰ ਜੀ ਇਹ 'ਚ ਕੋਈ ਲੋਕਲ ਕਰਾ ਤੇ ਰਹਿਣਾ ਨਹੀਂ, ਆਪਾਂ ਜਿਹੜੇ ਵੀਰਾਂ ਤੋਂ ਲੈਂਦੀਆਂ ਉਹਨਾਂ ਕੋਲ ਵੀਡੀਓ ਜਾਣੀ ਆ, ਜਿਹਨੇ
ਆ
ਬਾਕੀ ਸੰਧੂ ਸੰਧੂ
ਬਿਲਕੁਲ
ਖਰੀਦਣੀ ਉਹਦੇ ਕੋਲ ਹੀ ਜਾਣੀ ਆ।
ਸਾਹਿਬ ਛੇ ਛੇ ਫੁੱਟ ਕੱਦ ਆਪਣੇ ਤੇ ਲਾਗੋਂ ਹੀ ਪਤਾ ਲੱਗ ਜਾਂਦਾ ਕਿੰਨੀ ਐੜ ਆ ਇਹ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਵੇਖੋ ਕਿੱਥੇ ਆਉਣ ਡੀਆਂ ਮੱਝਾਂ, ਪੂਰੀ ਐੜ ਮੱਝਾਂ ਦੀ ਵੇਖੋ, ਆਹ ਵੇਖੋ।
ਨਹੀਂ ਮੱਝਾਂ ਆਮ ਨਾਰਮਲ ਮੱਝਾਂ ਬਿਲਕੁਲ ਫਾਬਰਾ
ਹਾਂ
ਹਾਂ,
ਪੂਰੀ ਹੈਗੇ, ਕੋਈ ਛੋਟੀ ਮੋਟੀ ਗੱਲ ਥੋੜਾ।
ਹਾਂਜੀ,
ਸੋ ਮੱਝਾਂ ਚੰਗੀਆਂ ਦੋਸਤੋ, ਪੂਰੀਆਂ ਤਸੱਲੀ ਬਖਸ਼ ਨੇ। ਸੋ ਕੋਈ ਵੀਰ ਆਪਦੀ ਤਸੱਲੀ ਕਰਕੇ ਆਪਦੀ ਸਮਝ ਨਾਲ ਵੀ ਤੁਸੀਂ ਪਸ਼ੂ ਖਰੀਦਿਆ ਕਰੋ, ਆਪਦੀ ਆਣ ਕੇ ਤਸੱਲੀ ਕਰੋ।
ਆਪਾਂ ਵੀਰ ਜੀ ਲੈਨੇ ਜਿਆਦੀਆਂ ਮੱਝਾਂ ਨੀਲੀ ਰਾਵੀ ਦੀਆਂ ਹੀ ਆ,
ਹਾਂ
ਪਰ ਇਹ ਸਾਨੂੰ ਯਾਰ ਕੀ ਚੰਗੀਆਂ ਲੱਗੀਆਂ
ਮੋਹਰਾ ਦੀ ਉਹ ਨਹੀਂ ਕਦੀ ਆਪਦੇ ਮਨ ਨੂੰ ਲੱਗਦੀ ਸਾਡੇ।
ਹਾਂ
ਕਰਕੇ ਲਈਆਂ, ਸਾਨੂੰ ਬਹੁਤ ਸਾਫ਼
ਹਾਂ
ਨਹੀਂ ਚੰਗੀਆਂ ਜੀ,
ਮਹੀਂ ਲੱਗੀਆਂ ਇਹ।
ਹਾਂ,
ਹਾਂ, ਚੱਡੇ ਦਾ ਡੰਗਰ ਸਾਫ਼, ਚਵਾਈ ਦਾ ਸਾਫ਼ ਹੈ ਨਾ, ਤੇ ਮੰਨ ਲਓ ਜੇ ਦੁੱਧ ਕਿਲੋ ਖੰਡ ਘੱਟ ਵੀ ਦੇ ਦਿੰਦਾ, ਲੱਤਾਂ ਛੜੀਆਂ ਵਾਲਾ ਤਾਂ ਨਹੀਂਗਾ।
ਚੰਗਾ ਪਸ਼ੂ ਧਾਨਾ। ਚਲੋ ਹਾਂ ਹੂੰ
ਆਪਾਂ ਚੋ ਤੇ ਲਾਂਗੇ ਸਾਰੀ ਦਿਹਾੜੀ ਪੱਠੇ ਪਾਉਣੇ, ਜੇ ਡੰਗਰ ਨੇ ਕੋਈ ਦੁੱਧ ਹੀ ਰੋੜਤਾ ਤਾਂ ਉਹਦਾ ਫਾਇਦਾ ਕੀ ਲੈਣ ਦਾ। ਪਰ ਠੰਡੀਆਂ ਧੀਰੀਆਂ, ਇਹਨਾਂ ਦਾ ਵਧੀਆ ਰਿਕਾਰਡ ਉਹਨਾਂ ਸਾਨੂੰ ਦੱਸਿਆ, ਹੋਰ ਗਾੜੀ ਅਸੀਂ ਦੱਸਣ ਡਏ ਹਾਂ।
ਬਿਲਕੁਲ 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 ਜੀ।
ਹਾਂਜੀ, ਆਓ ਵੀ ਉਹਨੂੰ ਜਿਹੜੀ ਤੀਸਰੇ ਨੰਬਰ ਤੇ ਜੇ, ਉਹਨੇ ਪਹਿਲੇ ਸੂਏ ਦਸ ਲੀਟਰ ਦੁੱਧ ਕੱਢਿਆ ਜੀ।
ਲਓ ਜੀ, ਹਾਂ
ਹੁਣ ਹਾਂ ਪਹਿਲਣ ਨਹੀਂ,
ਪਹਿਲਣ ਨੇ।
ਐ ਕਿ ਦੂਜੇ ਸੂਣਗੇ।
ਅੱਛਾ ਅੱਛਾ, ਹੁਣ ਦੂਜੇ ਆ।
ਇਹ ਹੁਣ ਦੂਜੇ ਸੂਨੇ ਸੁਣੀ ਹੈ ਜਾਣੀ। ਹਾਂ, ਇਹਨੇ ਵੀ ਪੰਜ ਚਾਰ ਦਿਨ ਲੈਣੇ ਜੀ ਇਹ।
ਇੱਧਰ ਦੇਖੋ ਨਾੜ ਨੂੰ ਤੁਹਾਨੂੰ,
ਲਓ ਜੀ। ਸੋ ਤੀਜੇ ਨੰਬਰ ਤੇ ਦੋਸਤੋ ਆ ਜਿਹੜੀ ਤੁਹਾਨੂੰ ਮੱਝ ਦਿਖਾਉਣ ਡਏ ਆ, ਸੂਆ ਦੂਜਾ ਸੂਣਾ, ਪਹਿਲੇ ਸੂਏ ਵੀਰਾਂ ਦਾ ਵੀ ਘੱਟੋ ਘੱਟ ਚੰਗਾ ਮਿਲਕ ਰਿਕਾਰਡ ਰਿਹਾ।
ਹਾਂ,
ਇੱਧਰ ਦੇਖੋ
ਤੇ ਬਾਕੀ
ਇਹ ਵੀ ਕਾਲੀ ਮੋਰੀ ਖਾਸ, ਤਿੰਨੇ ਵੀਆਂ ਕਾਲੀ ਮੋਰੀ ਦੀਆਂ ਐਰਕੀਆਂ ਆਉਂਦੀਆਂ।
ਮੂੰਹ ਮੱਥਾ ਫੇਸ ਕੁਆਲਿਟੀ ਵੇਖ ਕੇ ਚੈੱਕ ਕਰੋ, ਠੀਕ ਆ ਜੀ।
ਹਾਂ
ਸਿੰਘ ਬੈਕ ਸਾਈਡ ਤੋਂ ਗੁਲਾਈ ਦੇ ਵਿੱਚ ਰਾਉਂਡ ਹੋਏ ਆ, ਠੀਕ ਆ ਜੀ।
ਹਾਂ, ਸਿੰਘ ਉੱਚਾ ਕੁੰਡਾ ਜੇ ਦਾ।
ਆਹ ਲਓ, ਉੱਚਾ ਕੁੰਡਾ ਸਿੰਘ।
ਤੇ ਬਾਕੀ ਸ਼ਾਹੀ ਸ਼ੂਈ ਪੂਰੀ ਆ।
ਐਨ ਮੁਕੜਾ ਵਗਾ
ਬਾਕੀ ਤੁਹਾਨੂੰ ਜਿਹੜਾ ਥਣ ਥੂਣ ਇੱਕ ਵਾਰੀ ਤਸੱਲੀ ਨਾਲ ਦਿਖਾਉਣੇ ਆ, ਦੇਖੋ
ਇਧਰ ਨਾੜ ਨੂੜ ਵਿਖਾ ਦਿਓ ਜੀ।
ਆ ਲਓ,
ਪਿੱਛੇ ਜਾ।
ਠੀਕ ਹੈ। ਸੋ ਵੇਨ ਕਾਫੀ ਵਧੀਆ, ਮੋਟੀਆਂ ਵੇਨ ਦਿਸ ਰਹੀਆਂ ਨੇ ਤੇ
ਮੋਟੀ ਥਾਂ ਜੀ।
ਥਣ ਬਹੁਤ ਸਟੈਂਡਰਡ ਦੇ ਲੱਗੇ ਇਹਨਾਂ ਨੂੰ।
ਨਾਰਮਲ ਥੋੜੀਆਂ ਬਾਤੀਆਂ ਭਲਾਂ ਭੁਲਾਂ ਹੈਗੀਆਂ ਨੇ, ਠੀਕ ਆ।
ਹਾਂਜੀ,
ਤੇ ਬਾਕੀ ਚਾਰ ਥਣ ਨੇ, ਠੀਕ ਆ, ਚਾਰੇ ਥਣ, ਸਪੇਸ ਪੂਸ ਚੰਗੀ ਆ, ਵਿੱਥੀ ਵਿਰਲ ਚੰਗੀ ਆ, ਠੀਕ ਆ। ਤੇ ਤਕਰੀਬਨ ਬਾੜ ਸਾਹਿਬ ਇਹਦਾ ਦਿਨ ਦੁਨ ਦਾ ਕੋਈ ਆਈਡੀਆ?
ਇਹਦੇ ਵੀ ਇੰਨੇ ਕੀ ਆ ਬਾਹੇ,
ਤਿਆਰੀ ਹੈ ਵੈਸੇ,
ਇੱਕ ਦੋ ਦਿਨ ਹੀ ਲੈ ਜੂਗੇ।
ਕੋਈ ਇੰਨੇ ਹੀ ਤੇ ਤਿੰਨ ਲੈ ਜੇ, ਚਾਰ ਦਿਨ ਲੈ ਜੇ।
ਥੋੜੇ ਪਰੇ ਨਵਾਇਆ, ਕੋਈ ਤਿਆਰੀ ਤੇ ਵੀ ਹੋਏ ਨਾ
ਹੁਣ ਮੰਨ ਲਓ ਸਫ਼ਰ 'ਚ ਕਈ ਆ ਡੰਗਰ ਜਾਂਦਾ, ਦਿਹਾੜੀ ਪਹਿਲਾਂ ਵੀ ਸੂ ਪੈਂਦਾ ਲਾਰੇ ਲੂਰੇ ਨਾਲ।
ਸੂ ਪੈਂਦਾ। ਬਿਲਕੁਲ।
ਹਾਂ, ਮੰਨ ਲਓ ਪਾਣੀ ਵੱਧ ਪੀ ਕੇ ਤੇ ਸੰਦ ਤੇ ਬਹਿ ਜਾਈਏ ਤਾਂ ਉਹ ਹੁੰਦਾ ਵੀ ਇਹ ਤੇ ਫਿਰ ਵੀ ਅੰਦਰ ਕੀਤਾ ਡੇਢ ਮਣ ਦਾ ਬੱਚਾ ਤੇ ਦੋ ਮਣ ਦਾ।
ਲਿਆਓ ਜੀ ਗੁਰਲਾਲ, ਠੀਕ ਆ। ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਦੋਸਤੋ, ਵੈਸੇ ਤਿਆਰੀ ਤੇ ਆ ਪੂਰੀ ਮੈਂ, ਠੀਕ ਆ, ਕਿਉਂਕਿ ਪੁੜੇ ਪੜੇ ਨਵਾਏ ਆ, ਹੋ ਸਕਦਾ ਸਫ਼ਰ 'ਚ ਕੋਈ ਕੋਈ ਸੌ ਡੇਢ ਸੌ ਸੌ ਪੰਜਾਹ ਕਿਲੋਮੀਟਰ ਜਾਂਦੇ ਆ ਪਸ਼ੂ ਸੂ ਵੀ ਸਕਦਾ, ਠੀਕ ਆ।
ਪੂਰੀ ਤਿਆਰ ਹੈ ਮੱਝ ਵਿੱਚ ਥੱਲੇ ਬਾਈ।
ਤਿਆਰ ਹੈ ਪੂਰੀ, ਠੀਕ ਆ।
ਹਾਂ,
ਜਿੰਨੇ ਵੀ ਆ ਕਰਮਾਂ ਵਾਲੀ ਬਿਲਕੁਲ ਫਸੀ ਪਈ ਆ ਚੱਡੇ ਵਾਲੇ ਪਾਸਿਓਂ, ਬਿਲਕੁਲ ਐ ਕਸਮਾਂ ਲੇਵਾ। ਆਹ ਵੇਖੋ, ਮੂੰਹ ਮੱਥਾ ਵੀ ਚੰਗਾ ਤੇ ਕੋਈ ਹਾਂ ਤੋਰ ਲਿਓ ਜੀ, ਠੀਕ ਆ।
ਵੇਖ ਕੇ ਠੰਡੀ ਧੀਰੀ ਹੈ
ਸੋ ਮਹੀਂ ਜਿੰਨੀਆਂ ਵੀ ਆ ਦੋਸਤੋ ਬਿਲਕੁਲ ਵਜਨ ਵਾਲੀਆਂ, ਨਿੱਗਰ ਆ ਮਹੀਂ, ਠੀਕ ਆ, ਜਿੰਨੀਆਂ ਵੀ ਆ।
ਹਾਂ, ਕੋਈ ਇਹ ਨਹੀਂ ਕਿਸੇ ਰਕਮ ਦੀ ਚੱਡੇ 'ਚ ਕਾਨਸਾਨ ਨਾ ਹੋਊਗੀ, ਐ ਇੱਕ ਫਸਟ ਕਲਾਸ ਡੰਗਰ ਫੁੱਟਬਾਲ ਚੱਡੇ ਲੱਗੇ ਤਿੰਨਾਂ ਨੂੰ।
ਹਾਂ, ਪੱਧਰ ਪੱਧਰ, ਠੀਕ ਆ, ਇੱਕ ਸਾਰ ਇੱਕੋ ਜਿਹੇ ਪੱਧਰ ਲੇਵੇ ਤਿੰਨਾਂ ਮੱਝਾਂ ਦੇ, ਠੀਕ ਆ ਜੀ।
ਹਾਂ, ਤੇ ਵਿਰਲਾਂ ਦੇ ਪੂਰਾ ਪੂਰਾ ਵਿਰਲਾਂ ਦੇ ਥਣ ਲੱਗਾ ਜੇ ਸਾਰੀਆਂ ਨੂੰ।
ਤੇ ਬਾਕੀ ਜਿਹੜੀ ਤਸੱਲੀ ਆ ਉਹ ਭਾਰ ਪਿੱਛੇ ਦੀ ਥਣਾਂ ਦੀ, ਉਹ ਤਿੰਨੇ ਮੱਝਾਂ ਦੀ ਕੋਈ ਦੋ ਦੋ ਤਿੰਨ ਤਿੰਨ ਦਿਨ ਦੀ ਆ। ਕੋਈ ਵੀਰ ਲੈ ਕੇ ਜਾਂਦਾ, ਕੋਈ ਇੱਕ ਦਿਨ ਦੋ ਦਿਨ ਤੁਹਾਨੂੰ ਕੋਈ ਮੁਸ਼ਕਲ ਲੱਗਦੀ ਆ ਤੇ ਫਿਰ ਤੁਸੀਂ ਗੱਲਬਾਤ ਕਰ ਸਕਦੇ ਜੀ, ਠੀਕ ਆ।
ਹਾਂ, ਉਹਦੀ ਇੱਕ ਤਾਂ ਦੋ ਦਿਨਾਂ ਦੀ ਪਿੱਛੇ ਦੀ ਗਰੰਟੀ ਤੇ ਜਾਂਦਿਆਂ ਥਣਾਂ ਆਪਦੇ ਵੇਖ ਕੇ ਚੈੱਕ ਕਰ ਸਕਦਾ ਹੈ, ਦੋ ਦਿਨਾਂ ਦੀ ਥਣਾਂ ਦੀ ਗਰੰਟੀ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿਉਂ ਮੁੜ ਕੇ ਮਹੀਨਾ ਦੋ ਮਹੀਨੇ ਕੋਈ ਵੰਡ ਚਾਰ ਕੇ ਅਖੇ ਲਾਮਾ ਦੇਵੇ, ਉਹ ਨਹੀਂ ਲੈਣਾ ਆਪਾਂ। ਕੰਮ ਕਰਨਾ ਇਨਸਾਫ।
ਅੱਛਾ ਦਲੇਰ ਖਾਨ ਭਾਈ, ਮੰਨ ਲਓ ਕੋਈ ਆਨਲਾਈਨ ਤੁਹਾਡੇ ਨਾਲ ਸੌਦਾ ਕਰਦਾ ਤਾਂ ਉਹਦੀ ਵੀਡੀਓ ਕਾਲ ਤੇ ਕੋਈ ਨਾ ਕੋਈ ਤਸੱਲੀ ਕਰਵਾ ਦਿੰਦੇ ਜੇ?
ਹਾਂ, ਕਰਾ ਸਕਦੇ ਜੇ ਕੋਈ ਵੀਰ ਆਖੇ ਤੇ ਤਾਂ।
ਟਿੱਪ ਕੇ ਨਹੀਂ, ਪਹਿਲਾਂ ਤਸੱਲੀ ਕਰਵਾ ਕੇ ਰੂ ਦਿੰਦੇ ਆ?
ਹਾਂ, ਮੰਨ ਲਓ ਜੇ ਵਿੱਚੋਂ ਸੂ ਵੀ ਪੈਂਦੀਆਂ ਤਾਂ ਵੀ ਚਵਾਈ ਕਰਾ ਸਕਦੇ ਆ, ਜੇ ਦੂਜੋ ਮੰਨ ਲਓ ਟੁਕੀਆਂ ਐ ਤਾਂ ਪਾ ਸਕਦੇ ਆ।
ਠੀਕ ਆ।
ਜੀ।
ਇੱਥੋਂ ਵੀ ਤਪਾ ਲਵੇ ਤੇ ਜਾ ਕੇ ਆਪਦੇ ਘਰੇ ਲਾ ਕੇ ਤਸੱਲੀ ਕਰ ਲਵੇ,
ਵੀਰ ਜੀ, ਆਪਾਂ ਵੀਡੀਓ ਕਾਲ ਤੇ ਛੱਡੋ, ਆਪਾਂ ਇੱਥੋਂ ਤਾਈਂ ਤਸੱਲੀ ਦੇਣ ਡਏ ਆ। ਜੇ ਕੋਈ ਆਪਾਂ ਨੂੰ ਪੇਮੈਂਟ ਪਾਉਂਦਾ ਸਾਰੀ, ਉੱਥੇ ਜਾ ਕੇ ਲਾਹ ਕੇ ਤਿੱਪਦਾ।
ਹੂੰ ਹੂੰ
ਜੇ ਕਿਸੇ ਨੂੰ ਕੋਈ ਵੀ ਸੁਣਾ ਨੁਕਸ ਜਾਪਦਾ, ਸਾਡੀ ਮੱਝ ਲੱਦ ਕੇ ਘੱਲਦੇ ਆ, ਉਹਦੀ ਪੇਮੈਂਟ ਉਸੇ ਵੇਲੇ ਵਾਪਸ।
ਹਾਂਜੀ,
ਉਸੇ ਖਾਤੇ 'ਚ ਜਾਊ ਜਿਹੜੇ ਜਾਊਗੀ।
ਠੀਕ ਆ ਜੀ,
ਹਾਂ, ਤੇ ਬਾਕੀ ਸੱਜਣ ਉਹਨੂੰ ਫਾਇਦਾ ਜੇ ਆਉਣ ਦਾ ਦੂਰੋਂ ਨੇੜਿਓਂ, ਜਿੰਨੇ ਹਮ ਸਾਨੂੰ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਈਆ ਸਾਈ ਪਾਈ,
ਇੱਥੋਂ ਤਾਈਂ ਗਾਰੰਟੀ ਦੇਣਾ। ਹਾਂ,
ਬਿਲਕੁਲ ਜੀ।
ਦੂਜੇ ਦਾ ਕੋਈ ਫਾਇਦਾ ਨਹੀਂ ਜੀ। ਦੂਜੇ ਵਾਸਤੇ ਆਪਾਂ ਡੰਗਰ ਡੱਕਣਾ ਨਹੀਂ ਜੇ ਗੁੱਸਾ ਕਰੇ ਚਾਹੇ ਨਾ ਕਰੇ। ਹੁਣ ਕਈ ਮੇਰੇ ਵੀਰ ਆਖ ਦਿੰਦੇ ਯਾਰ ਅਸੀਂ ਆ ਲਾਗੋਂ ਤੁਰੇ ਆਉਂਦੇ ਹੀ ਤੇ ਦੋ ਦੋ ਘੰਟੇ ਆਉਂਦੇ ਨਹੀਂ, ਤੇ ਮੁੜ ਕੇ ਉਹ ਟਾਈਮ ਫੋਨ ਦਾ ਹੁੰਦਾ, ਤੁਹਾਨੂੰ ਪਤਾ ਜਿੱਦਣ ਵੀਡੀਓ ਚੱਲਦੀ ਆ ਇੱਕ ਤੋਂ ਲੈ ਕੇ ਦੋ ਘੰਟੇ ਤਾਈਂ ਸਾਡੇ ਜਿਹੜਾ ਫੋਨ ਸਾਨੂੰ ਵਰਦਾ ਹੈ, ਤੇ ਉਹਨੇ ਚਿਰ 'ਚ ਉਹਨੇ ਸਮੇਂ 'ਚ ਸਾਡਾ ਮਾਲ ਚਾਰ ਹੋਣ ਤਿੰਨ ਹੋਣ ਵਿਕ ਜਾਂਦੀਆਂ।
ਹੂੰ ਹਾਂ, ਵਿਕ ਜਾਂਦੀਆਂ ਨੇ।
ਹਾਂ, ਹੁਣ ਕਦੀ ਵੀ ਤੁਸੀਂ ਵੇਖਿਆ ਜਾਂ ਉਹਦੇ ਨੂੰ ਪਸ਼ੂ ਖਲੋਤਾ ਹੁੰਦਾ?
ਤੇ ਚਲੋ ਜਿਹੜਾ ਤੁਰ ਪਿਆ ਜੀ ਉਹਦੇ ਲਈ ਉਹਨੂੰ ਤਾਂ ਉਡੀਕਣਾ ਪੈਣਾ ਆਪਾਂ ਨੂੰ, ਤੇ ਜਿਹੜਾ ਇੱਕ ਸਮਾਂ ਨਾ ਕੋਈ ਖਰਾਬ ਕਰੇ, ਚਲੋ ਸਮਾਂ ਨਾ ਕੋਈ ਖਰਾਬ ਕਰੇ।
ਹਾਂ, ਨਹੀਂ ਜਿਹਨੇ ਸਾਈ ਪਾਈ ਆ ਉਹਦਾ ਨਹੀਂ, ਉਹਦੀ ਇਹ ਵੀ ਗੱਲ ਹੈਗੀ ਜੇ ਸੰਧੂ ਸਾਹਿਬ, ਉਹਦੀ ਇਹ ਵੀ ਗੱਲ ਹੈਗੀ ਜੇ, ਮੰਨ ਲਓ ਸਾਈ ਪਾਉਂਦਾ ਨਾ ਆਪਾਂ ਨੂੰ, ਨਹੀਂ ਨਾ ਮੈਂ ਆਣ ਕੇ ਪਸੰਦ ਆਈ, ਉਤਰ ਕੇ ਵੇਖ ਲਈ, ਨਹੀਂ ਪਸੰਦ ਆਈ ਤੇ ਆਪਦੀ ਸਾਈ ਵਾਪਸ ਲੈ ਲਈ, ਅਸੀਂ ਅਗਲੇ ਘਰ ਨੂੰ ਵੇਚ ਲਾਂਗੇ, ਕੋਈ ਚੱਕਰ ਨਹੀਂ।
ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਹੋਰ ਨੂੰ ਜਿਹਨੂੰ ਪਸੰਦ ਲੱਗੂ ਉਹਨੂੰ ਵੇਚ ਦਾਂਗੇ।
ਅੱਛਾ ਬਾੜ ਸਾਹਿਬ, ਪਸ਼ੂ ਆਪਣੇ ਕੋਲ ਅੱਜ ਇਹੋ ਤਿੰਨ ਸੀ।
ਹਾਂਜੀ, ਤਿੰਨ ਦੇ ਤਿੰਨ, ਦੋ ਕੱਟੀਆਂ ਤੇ ਇੱਕ ਕੱਟਾ ਜੇ।
ਇਹਦਾ ਰੇਟ ਦੱਸ ਦਿਓ।
ਆ ਜਾਓ, ਦੱਸ ਦਈਏ ਮਾੜਾ ਰੇਟ ਦੱਸ ਦਿਓ, ਰੇਟ ਰੇਟ ਦੱਸ ਦਿਓ ਜੀ।
ਹਾਂ, ਇਹਦਾ ਰੇਟ ਨਹੀਂ ਜੇ ਆਪਾਂ ਦੱਸਿਆ, ਇਹਦਾ ਰੇਟ ਵੀ ਆਪਾਂ ਨਿੱਕਾ ਜਿਹਾ ਕਰਨਾ। ਇਹਦਾ ਰੇਟ ਹੈਗਾ ਜੇ ਪਝੱਤਰ ਹਜ਼ਾਰ ਰੁਪਈਆ।
ਹਾਂਜੀ,
ਇਹ ਆਪਾਂ ਸਿੱਧੀ ਪੰਜ ਹਜ਼ਾਰ ਰੁਪਈਆ ਛੋੜ ਕਰਨੀ ਆ, ਇਹ ਪੂਰੇ ਸੱਤਰ ਦੀ ਦੇਣੀ ਆ।
ਸੱਤਰ ਦੀ। ਲਓ ਜੀ, ਪੂਰੀ ਸੱਤਰ ਦੀ ਦੋਸਤੋ ਇਹ ਮੱਝ ਆ, ਠੀਕ ਆ।
ਹਾਂ, ਪੂਰੀ ਸਾਫ ਮੱਝ ਜੇ, ਹਾਂ ਪੂਰੀ ਵਧੀਆ ਮੈਂ ਜੇ ਪਤਲੇ ਚੰਮ ਦੀ।
ਬਾਕੀ ਮੈਂ ਤੁਸੀਂ ਵੇਖ ਲਈ ਆ, ਪੂਰੀ ਤਸੱਲੀ ਬਖਸ਼ ਆ, ਚੰਗੀ ਆ ਬਿਲਕੁਲ।
ਹਾਂ,
ਇੱਕ ਮੇਨ ਹੁੰਦਾ ਗੱਲ ਵੀ ਥਣ ਲੇਵਾ, ਥਣ ਲੇਵਾ ਬਿਲਕੁਲ ਪੱਧਰ ਵਿਖਾਲਾ, ਚੰਗੇ ਸੋਹਣੇ ਥਣ ਭਾਂਡੇ ਦੀਆਂ ਨੇ। ਆਹ ਦੇਖੋ
ਹਾਥੀ ਵਰਗੀ
ਇਹਦੇ ਛਾਨੇ ਆ।
ਬੱਚੇ ਦੋਸਤੋ, ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਸੀ, ਆ ਬੱਚੇ ਤਿੰਨ ਹੀ ਵਿਕਾਊ ਆ,
ਉਹ ਇਹ ਹੈਗੀਆਂ ਜੀ ਆਪਣੇ ਕੋਲ ਦੋ ਆ ਕੱਟੀਆਂ ਜੇ, ਉਹ ਕੱਟਾ ਜੇ।
ਸਾਲ ਸਾਲ ਦੀਆਂ ਨੇ।
ਹਾਂ, ਸਾਲ ਸਾਲ ਹੋ ਗਿਆ ਫੇਰ ਮਈਆਂ ਸੂਈਆਂ ਏ।
ਹਾਂਜੀ, ਆ
ਤੇ ਜਿਹੜਾ ਉਹਨਾਂ ਤਿੰਨਾਂ ਮਹੀਂ ਦਾ ਵੱਡੀ ਦਾ ਕੱਟਾ, ਇਹਨਾਂ ਦੋ ਦੀਆਂ ਕੱਟੀਆਂ ਜੇ।
ਹਾਂਜੀ,
ਤੇ ਇਹ ਪਤਾ ਕੀ ਸਾਡਾ ਇਹ ਸਕੀਮ ਆ ਵੀ ਸਾਡੇ ਤੋਂ ਡੰਗਰ ਜਿਹੜਾ ਫਾਲਤੂ ਨਹੀਂ ਸਾਂਭਿਆ ਜਾਂਦਾ,
ਹੂੰ ਹੂੰ
ਵਪਾਰ ਦਾ
ਵੀ ਇਹਨਾਂ 'ਚ ਕੋਈ ਨੁਕਸ ਨਹੀਂ ਕਿਸੇ ਰਕਮ ਦਾ।
ਹੂੰ
ਸਾਡਾ ਵਪਾਰ ਦਾ ਕੰਮ, ਇਹਦੀ ਥਾਂ ਸਾਡਾ ਕੋਈ ਡੰਗਰ ਬੱਜੂ ਤੇ ਵਿਕੂਗਾ।
ਸਹੀ ਹੈ।
ਠੀਕ ਹੈ ਜੀ।
ਅੱਛਾ, ਇਹ ਸਾਲ ਸਾਲ ਦੀਆਂ ਦੋ ਕੱਟੀਆਂ, ਮਾ ਪਰਲਾ ਕੱਟਾ ਵੀ ਸਾਲ ਦਾ ਹੀ ਕਿ ਡੇਢ ਸਵਾ ਸਾਲ, ਡੇਢ ਸਾਲ ਦਾ?
ਹਾਂ, ਇਹ ਹਾਂਜੀ, ਇਹਨਾਂ ਦਾ ਤਿੰਨਾਂ ਦਾ ਹੀ ਆਪਾਂ ਮੁੱਲ ਕਰਨਾ ਤੀਹ ਹਜ਼ਾਰ ਰੁਪਈਆ।
ਤਿੰਨਾਂ ਦਾ ਤੀਹ ਹਜ਼ਾਰ। ਹੂੰ, ਹਾਂਜੀ, ਹਾਂ,
ਹਾਂ, ਜੇ ਕੋਈ ਤਿੰਨੇ ਇਕੱਠੀਆਂ ਲਊਗਾ, ਦੋਵੇਂ ਕੱਟੀਆਂ ਤੇ ਇੱਕ ਕੱਟਾ, ਸਿੱਧਾ ਪੰਜ ਹਜ਼ਾਰ ਛੋੜ ਕਰਾਂਗੇ, ਪੰਜੀ ਹਜ਼ਾਰ ਦਾ ਮਾਲ ਇਹ ਦੇ ਦਾਂਗੇ। ਇੱਕ ਹੋਰ ਬੇਨਤੀ ਆ ਵੀ ਕੋਈ ਦੋ ਨੰਬਰ ਵਾਲਾ ਵੀਰ ਫੋਨ ਨਾ ਲਾ ਦੇ।
ਪੱਚੀ ਹਜ਼ਾਰ ਬਿਲਕੁਲ, ਜਿਹਨੇ ਘਰੇ ਪਾਲਣੀਆਂ ਸਾਂਭਣੀਆਂ ਉਹ ਲਾ ਦੇ।
ਹਾਂ ਹਾਂ, ਘਰ ਸਾਹਮਣੀਆਂ ਵੀ ਸਾਨੂੰ ਦੱਸੇ, ਯਕੀਨ ਦਵਾਵੇ, ਤੇ ਨਹੀਂ ਤੇ ਦੋ ਨੰਬਰ ਵਾਲੇ ਦੇ ਤੁਹਾਨੂੰ ਪਤਾ ਹਰਲ ਹਰਲ ਕਰਦੇ ਫਿਰਦੇ ਆ।
ਵੀਰ ਜੀ, ਜਿਹਨੇ ਘਰ ਰੱਖਣ ਲਈ ਖੜਨੀਆਂ ਨਾ, ਜਿਹਨੇ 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 ਘਰ ਰੱਖਣ ਲਈ ਖੜਨੀਆਂ, ਆਪਾਂ ਪੰਜੀ ਛੱਡੋ ਚੌਵੀ ਵੀ ਦੇ ਲਾਂਗੇ, ਪਰ ਸਾਡਾ ਵੀਰ ਕੋਈ ਗਲਤ ਕੰਮ ਇਹੋ ਜਿਹਾ ਨਾ ਕਰੇ,
ਹਾਂ,
ਹਾਂ, ਦੋ ਨੰਬਰ ਜਨਾ ਦੇ ਦੇਵੇ ਸਾਡੀਆਂ ਕੱਟੀਆਂ।
ਜਿਹਨੇ ਘਰ ਮੱਝਾਂ ਵੇਖ ਲਓ, ਮੱਝਾਂ ਆਪਣੇ ਕੋਲ ਕਾੜ
ਲਓ ਵੀ
ਆਹ ਵੇਖੋ ਮੱਝਾਂ ਨੂੰ
ਵਾਲੀਆਂ ਜੋ
ਬਿਲਕੁਲ।
ਮਾਰੋ ਕੈਮਰਾ ਵਿੱਚ, ਉਹ ਜਿਹੜੀ ਪਰਲੀ ਖੀਰ ਤੇ ਬੂਹੇ ਨਾਲ ਮੱਝ ਜੇ, ਉਹਦਾ ਕੱਟਾ ਜੇ, ਇਹਨਾਂ ਦੋਵਾਂ ਦੀਆਂ ਕੱਟੀਆਂ ਜੀ।
ਸੋ ਮੱਝਾਂ ਦੋਸਤੋ ਪਹਿਲਾਂ ਮੈਂ ਤੁਹਾਨੂੰ ਦਿਖਾਤੀਆਂ, ਤਿੰਨ ਮੱਝਾਂ ਨੇ। ਹਾਂ, ਕਿੰਨੇ ਕਿੰਨੇ ਮਿਲਕ ਮਿਲਕ ਦੁੱਧ ਦਾ ਕਿੰਨਾ ਰਿਕਾਰਡ ਤਿੰਨਾਂ ਮਹੀਂ ਦਾ?
ਦੁੱਧ ਉਹਦੇ ਥੱਲੇ ਹੈਗਾ ਜੇ ਇਸ ਟਾਈਮ ਤੇ ਪੰਦਰਾਂ ਲੀਟਰ ਦੁੱਧ, ਚੌਦਾਂ ਤਿਆਰ ਫਿਰ ਸੂਈ।
ਜਿਹੜਾ ਕਹਿੰਦੇ ਚੋਲਣਾ, ਉਹਦਾ ਕੀ ਬੱਚਾ ਕੱਟੀ ਕਿ ਕਟਾ?
ਹਾਂ, ਚੋ ਲੈਣਾ ਹੈ ਕਟਾ ਆ।
ਕੱਟਾ ਦਾ ਪਹਿਲੇ
ਮੈਂ ਨਾ ਜੇ ਥੋੜੀ ਜਿਹੀ ਯਾਰ ਕੀ ਬੱਤਰ ਨਹੀਂ ਆਈ, ਇਹਦੇ ਥੱਲੇ ਵੀ ਅਜੇ ਅੱਠ ਲੀਟਰ ਦੁੱਧ ਤਿਆਰ ਜੇ।
ਤੇ ਆਹ ਮੈਂ ਥੱਲੇ
ਇਹਦੇ ਇਹਦੇ ਥੱਲੇ ਦਸ ਬਾਰਾਂ ਲੀਟਰ ਦੁੱਧ ਤਿਆਰ ਆ।
ਮਤਲਬ ਕਿ ਸਾਰੀਆਂ ਦਸ ਬਾਰਾਂ ਦਸ ਬਾਰਾਂ ਲੀਟਰ ਵਾਲੀਆਂ ਮੈਂ ਆ।
ਹਾਂ, ਚੰਗੀਆਂ ਮਈਆਂ ਏ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲਓ ਜੀ, ਭਾਵੇਂ ਕੱਟੀ ਲਿਜਾਣੀ ਹੈ ਦੋਸਤੋ, ਭਾਵੇਂ ਕੱਟਾ ਲਿਜਾਣਾ, ਸਿੰਗਲ ਸਿੰਗਲ ਖਰੀਦਣਾ, ਇਕੱਠੇ ਦਾ ਸੌਦਾ ਤੁਹਾਨੂੰ ਦੱਸਤਾ ਚੌਵੀ ਹਜ਼ਾਰ ਲੈਣ ਦੇਣ, ਤੀਹ
ਹਾਂ
ਤੇ ਜੇ ਜੋੜੀ ਕੱਟੀਆਂ ਇਕੱਠੀ ਲੈਣੀ ਉਹ ਫਿਰ ਜੋੜੀ ਪੰਦਰਾਂ ਹਜ਼ਾਰ ਦੀ ਦੇਵਾਂਗੇ।
ਹਜ਼ਾਰ ਮੁੱਲ। ਤੇ ਜੇ ਸਿੰਗਲ ਸਿੰਗਲ ਕਿਸੇ ਨੇ ਖਰੀਦਣੀ ਆ, ਸਿੰਗਲ ਸਿੰਗਲ ਦਾ ਰੇਟ ਦਲੇਰ ਪਾਠ ਦੇ ਨੰਬਰ ਆਪਾਂ ਬਾਈ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ।
ਹਾਂ
ਕੱਲਾ ਕੱਲਾ ਨਗ ਵੀ ਖਰੀਦਣਾ ਤੇ ਤੁਹਾਡੇ ਨਾਲ ਸੰਪਰਕ ਕਰ ਲੈਣ।
ਹਾਂਜੀ,
ਤੇ ਕੱਲੇ ਕੱਲੇ ਦਾ ਵੀ ਵੈਸੇ ਰੇਟ ਰੂਟ ਕੋਈ
ਪਰ ਕੱਲੇ ਦਾ ਜੋੜਾ ਪੰਦਰਾਂ ਹਜ਼ਾਰ ਦਾ ਦੇ ਦਾਂਗੇ, ਕੱਟਾ ਦਸ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ। ਕੱਟਾ ਦਸ ਹਜ਼ਾਰ ਦਾ, ਥੋੜਾ ਜਿਹਾ ਤੁਹਾਨੂੰ ਕੋਲੋਂ ਦਿਖਾ ਦਿੰਨੇ ਆ।
ਠੀਕ ਹੈ ਜੀ।
ਵੇਖੋ
ਕੱਟਾ ਭਰਾ ਜੇ ਕੱਟੀਆਂ।
ਕੱਟਾ ਨੀਲੀ ਦਾ ਜੇ, ਵਧੀਆ ਕੱਟਾ ਜੇ,
ਕੱਟਾ ਭਾਰਾ ਤੇ ਮਾਰਕਿੰਗ ਜਿਹੜੀ ਦੋਸਤੋ ਅੱਖਾਂ ਦੇ ਵਿੱਚ ਜਵਾਬ ਆ ਕੱਟੇ ਦੇ, ਤੇ ਮੱਥਾ ਬੱਲ, ਮਗਰਲੇ ਪੈਰ ਕੁਝ ਕੁ ਜਿਹੜੇ ਧੋਤੇ ਤੁਹਾਨੂੰ ਨਜ਼ਰ ਆਉਣਗੇ, ਠੀਕ ਆ।
ਬਿਲਕੁਲ ਕੂਲਾ ਕੱਟਾ ਜੇ। ਕੋਈ ਇਹਨਾਂ ਨੂੰ ਨਵਾਇਆ ਨਹੀਂ ਜੇ, ਕੋਈ ਇਹਨਾਂ ਨੂੰ ਤੇਲ ਨਹੀਂ ਜੇ ਲਾਇਆ ਨਹੀਂ, ਕੋਈ ਇਹਨਾਂ ਨੂੰ ਲਿੰਬਿਆ ਪੋਚਿਆ ਨਹੀਂ ਜੇ ਆਪਾਂ ਜੇ ਜੈਸੇ।
ਬਿਲਕੁਲ ਜੀ ਬਿਲਕੁਲ। ਉਹ ਕਈ ਨਾ ਬਰਾਤ, ਕਈ ਬਰਾਤ ਵਿੱਚ ਨਹਾ ਕੇ ਜਾਂਦੇ ਆ, ਤੇ ਕਈ ਉਹ ਆਂਦੇ ਵੀ ਚੱਲ ਮੇਰੇ ਨਾਲ ਚੱਲੀਏ, ਹਾਂ ਤਿਆਰ ਆ, ਚਲੋ ਚੱਲੀਏ ਹੈਂ।
ਹਾਂ, ਨਾ ਮੇਰੇ ਮੇਰਾ ਉਹ ਬੜਾ ਪਾਣੀ ਲਾ ਕੇ ਵਾਹ ਕਹਿੰਦੇ ਬਿਲਕੁਲ ਤਿਆਰ ਹੈ ਅਸੀਂ। ਹਾਂ, ਇਹ ਵੀ ਗੱਲ ਸਹੀ ਆ।
ਤੇ ਇਹ ਦੋਸਤੋ ਬਿਲਕੁਲ ਤਿੰਨ ਨਗ ਨੇ ਛੋਟੇ, ਤੇ ਜ਼ਰੂਰ ਤੁਸੀਂ ਖਰੀਦ ਲਿਓ, ਠੀਕ ਆ ਜੀ।
ਹਾਂ ਹਾਂ,
ਤਿੰਨੇ ਮੈਨੂੰ ਲੱਗਦਾ ਇੱਕ ਸਾਰ ਬਣ ਜਾਣੇ, ਕੋਈ ਚੰਗੀ ਸੇਵਾ ਹੋ ਗਈ ਤੇ
ਹਾਂਜੀ, ਇਕੱਠੀਆਂ ਹੀ ਸੂਈਆਂ ਮੱਝਾਂ ਉਦੋਂ ਜਦੋਂ ਵੇਖਦੇ ਸਾਰੇ।
ਠੀਕ ਆ। ਤੇ ਤਿੰਨਾਂ ਦਾ ਕਿਸੇ ਨੇ ਸੌਦਾ ਮਾਰਨਾ ਦੋਸਤੋ ਤੇ ਪੱਚੀ ਹਜ਼ਾਰ ਪੱਚੀ ਹਜ਼ਾਰ ਦੇ ਵਿੱਚੋਂ ਵੀ ਵੀਰਾਂ ਦਾ ਵੀ ਚੌਵੀ ਹਜ਼ਾਰ ਦੀ ਵੀ ਦੇ ਦਾਂਗੇ।
ਮੰਨ ਲਓ ਕੋਈ ਇਹ ਲਾਹੇਵੰਦੀ ਚੀਜ਼ ਹੈ, ਘਾਟੇ ਵਾਲੀ ਥੋੜਾ ਚੀਜ਼ ਆ ਇਹ, ਤਰਕਾਰੀ ਆ, ਫੇਰ ਵੇਚ ਲਓ ਉਹਨੂੰ ਸਾਂਭ ਕਰਕੇ, ਇਹ ਵਾਧੇਵੰਦੀ ਹੈ ਚੀਜ਼।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾੜ ਸਾਹਿਬ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਹਾਂਜੀ, ਠੀਕ ਹੈ,
ਇਹ ਤੇ ਵੀਰ ਜੀ ਕੋਈ ਵੀ ਆਪਣੇ ਨਾਲ ਕਨੈਕਟ ਕਰ ਸਕਦਾ ਜੀ।
ਠੀਕ ਆ ਜੀ, ਹਾਂ
ਹਾਂਜੀ, ਪਿੰਡ ਹੈਗਾ ਇਹ ਡੱਲ, ਜ਼ਿਲ੍ਹਾ ਸਾਹਿਬ ਤਰਨਤਾਰਨ ਸਾਹਿਬ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਦਲੇਰ ਸਿੰਘ ਬਾਠ। ਪਸ਼ੂ ਦੋਸਤੋ ਤੁਹਾਨੂੰ ਟੋਟਲ ਜਿਹੜੇ ਛੇ ਨਗ ਦਿਖਾਤੇ ਆ, ਤਿੰਨ ਵੱਡੀਆਂ ਮੱਝਾਂ ਦਿਖਾਤੀਆਂ, ਤਿੰਨ ਛੋਟੇ ਬੱਚੇ ਦਿਖਾਤੇ ਆ। ਸੋ ਜਿਹੜਾ ਐਨੀਮਲ ਪਸੰਦ ਹੋਊਗਾ ਆਣ ਕੇ ਤਸੱਲੀ ਕਰ ਲਿਓ। ਦੋ ਟਾਈਮ ਬੇਸ਼ੱਕ ਗ- ਅ, ਗੱਭਣ ਮੱਝਾਂ ਹੈ, ਆਪਦੀ ਤਸੱਲੀ ਜਿਹੜੀ ਦੋਸਤੋ ਤਿੱਪ ਕੇ ਕਰ ਲਿਓ, ਠੀਕ ਆ। ਤੇ ਬਾਕੀ ਬੱਚੇ ਜਿਹੜੇ ਤੁਸੀਂ ਇੱਥੇ ਆਣ ਕੇ ਵੇਖ ਲਿਓ, ਜਾਂ ਕਿਸੇ ਨੇ ਬਿਲਕੁਲ ਘਰੇ ਮੰਗਾਉਣੇ ਆ ਤਾਂ ਤੁਸੀਂ ਸਿੱਧੀ ਵੀ ਡਾਇਰੈਕਟ ਕਾਲ ਕਰਕੇ ਜਿਹੜੀ ਦੋਸਤੋ ਮੰਗਾ ਸਕਦੇ ਜੀ।
ਹਾਂ, ਚਾਰੇ ਚਾਰੇ ਇਹਨਾਂ ਨੂੰ ਥਣ ਵੀ ਤਿਆਰ ਜੇ ਤੇ ਕ- ਬਾਕੀ ਇਹ ਨਹੀਂ ਵੀ ਕੋਈ ਕਿਸੇ ਰਕਮ ਦਾ ਕੋਈ ਥਣਾ ਕੋਝੀਆਂ ਹੋਣਗੀਆਂ, ਕਿਸੇ ਰਕਮ ਦਾ ਨੁਕਸ
ਹਾਂ
ਆਹ ਥਣ
ਬਿਲਕੁਲ ਬਿਲਕੁਲ।
ਹੋਊ।
ਵਿਖਾ ਦਿਓ ਕੱਟੀਆਂ ਦੇ।
ਲਓ ਜੀ, ਆ ਲਓ,
ਹਾਂ, ਥਣ ਥੁਣ ਵੀ ਐ ਵਿਖਾ ਦਿਓ, ਤੈਂ ਵਿਰਲਾਂ ਦੇ ਥਣ ਕੱਢਣਗੀਆਂ ਵੀ ਮਈਆਂ ਨੂੰ
ਮਾੜਾ ਕਰ ਦਿਓ ਮਾੜੇ ਚੌੜੇ ਲੱਤਾਂ ਨੂੰ।
ਥੋੜੀ ਨਾ ਅਸੀਂ ਆਪਦੀ ਸਾਂਭ ਸੂਤ ਤੋਂ ਵੀ।
ਚਾਰ ਥਾਣਾ, ਚਾਰ ਥਣ ਲਾਓ ਜੀ, ਚਾਰੇ
ਆ ਵੇਖ ਲਓ ਇਹਦੇ।
ਹਾਂ,
ਥਾਣਾ ਆਹ ਕੱਟੀ ਦੇ ਵੀ ਚਾਰ ਥਾਣਾ ਤੇ ਆਹ ਇੱਧਰ ਵੇਖੋ।
ਕਿਉਂ ਅਸੀਂ ਡੰਗਰ ਰਾਜਵੀਰ ਸੇਲ ਕਰਨੇ ਹੁੰਦੇ, ਫਿਰ ਸਾਨੂੰ ਨਾ ਬੰਨ ਛੱਡ ਜੀ, ਸਾਨੂੰ ਵਾਰਾ ਨਹੀਂ ਖਾਂਦੀ।
ਲਓ, ਓਕੇ ਓਕੇ ਓਕੇ, ਠੀਕ ਆ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ।